ਮੈਂ ਤੁਹਾਡੇ ਸਾਹਮਣੇ ਹੁਣੇ ਇਹ ਗੱਲ ਕਰ ਰਿਹਾ ਵੀ ਭਰਾਵੋ ਵੀ ਬਹੁਤ ਜ਼ੋਰ ਲਾ ਕੇ ਗਾਉਣਾ ਪੈਂਦਾ, ਤਿੰਨ ਘੰਟੇ ਬਹੁਤ ਔਖਾ। ਤੇ ਮੁੰਡੇ ਹਾਂ ਵੀ ਮਿਹਨਤ ਵਾਲੀ ਗੱਲ ਆ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ ਜੇ ਤੁਸੀਂ ਪੈਸੇ ਦੇਣੇ ਹੋਏ।
ਦੇ ਦਿਓ ਮੈਸੇਜ, ਕੋਈ ਨਹੀਂ ਜੀ।
ਪ੍ਰੋਗਰਾਮ ਕਰਾ ਲਿਆ, ਓਕੇ ਰਾਣੇ ਤੈਨੂੰ ਅਸੀਂ ਈ ਟ੍ਰਾਂਸਫਰ ਕਰ ਦਿੰਦੇ ਆ। ਮੁੜ ਕੇ ਉਹਨਾਂ ਨੇ ਬਲੌਕ ਵੀ ਕਰਤਾ।
ਹੁਣ ਟਰੰਪ ਨੇ ਜਹਾਜ਼ ਭਰ ਕੇ ਭੇਜਣੇ ਸ਼ੁਰੂ ਕਰਤੇ ਆ। ਵੀ ਮੈਂ ਇਹ ਤਾਂ ਪੁੱਛ ਰਹੀ ਆ ਕਿ ਕੱਲ ਨੂੰ ਇਹ ਨਾ ਲੋਕੀ ਕਹਿਣ ਵੀ ਪਤਾ ਨਹੀਂ ਇੱਧਰੋਂ ਟਰੂਡੋ ਨੇ ਵੀ ਭੇਜ ਦਿੱਤੇ ਆ ਤੇ ਰਾਣਾ ਢੋਲੀ ਤਦੇ ਵਾਪਸ ਆ ਗਿਆ ਨਾ।
ਬਲਕਿ ਮੈਂ ਮੋਹਾਲੀ ਦੇ ਵਿੱਚ ਆਪਣੇ ਗੋਦਰੇਜ ਫੈਕਟਰੀ ਦੇ ਵਿੱਚ ਕੰਮ ਦੇਖ ਲਿਆ ਸੀਗਾ।
ਅੱਛਾ ਜੀ। ਚਲ ਜਾਓ ਕਿਸੇ ਕੰਟਰੀ 'ਚ, ਯੂਰਪ 'ਚ ਚਲ ਜਾਓ, ਜਿੱਥੇ ਮਰਜ਼ੀ ਚਲ ਜਾਓ।
ਤੁਹਾਡੀ ਜਿਹੜੀ ਐਜੂਕੇਸ਼ਨ ਆ ਉਹ ਘੱਟ ਤੋਂ ਘੱਟ ਬਾਰਾਂ ਹੋਣੀ ਚਾਹੀਦੀ ਹੈ। ਮੈਂ ਬਾਰਾਂ ਪਾਸ ਨਹੀਂ ਹੈਗਾ। ਪਰਮਾਤਮਾ ਨੇ ਤੇ punjabi ਕਮਿਊਨਿਟੀ ਨੇ ਮੇਰੀ ਐਸੀ ਬਾਂਹ ਫੜੀ ਆ, ਮੈਨੂੰ ਢੋਲੀ ਤੋਂ ਸਿੰਗਰ ਬਣਾਤਾ ਉੱਥੇ। ਪਹਿਲੇ ਦਿਨ ਪ੍ਰਾਹੁਣਾ, ਦੂਜੇ ਦਿਨ ਧਰਾਉਣਾ, ਤੀਜੇ ਦਿਨ ਦਾਦੇ ਮੰਗਾਉਣਾ।
ਸੋ ਦਾਦੇ ਵਗਾਉਣਾ ਬਣਨ ਤੋਂ ਪਹਿਲਾਂ ਪਹਿਲਾਂ ਕੋਈ ਕੰਮ ਸ਼ੁਰੂ ਕਰਨਾ ਪੈਣਾ ਨਾ।
ਹਾਂਜੀ ਹਾਂਜੀ ਮਹਾਂ ਲੱਗਦਾ ਤੇ ਫਿਰ ਹੁਣ ਮਹਾਂ ਗਲੀਆਂ 'ਚ ਢੋਲ ਵਜਾਉਣਾ ਪੈਣਾ। ਮਾੜੇ ਚੰਗੇ ਲੋਕ ਹਰ ਪਾਸੇ ਨੇ, ਠੀਕ ਹੈ ਨਾ। ਜਿਹੜਾ ਸਿੱਕਾ ਹੁੰਦਾ ਉਹਦੇ ਦੋ ਪਹਿਲੂ ਹੁੰਦੇ ਨੇ। ਯਾਰ ਸਾਡੇ ਰਿਸ਼ਤੇਦਾਰ ਤੋਰ ਕੇ ਤੈਨੂੰ ਫੇਰ ਦੇਵਾਂਗੇ। ਜੇ ਪੁੱਛੋ ਵੀ ਮੈਂ ਹੁਣ ਉਹਦੇ ਵਿਆਹ ਦੀਆਂ ਗੱਠਾਂ ਨਾਲ ਦੇਣੇ, ਮਿਠਾਈ ਦੇ ਕੇ ਤੋਰਨਾ ਭਲਾ ਜੇ।
ਪਲੱਸ ਟੀਵੀ ਤੇ bkaurtv ਦੇਖ ਰਹੇ ਸਾਰੇ ਹੀ ਵਿਊਅਰਸ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਤੁਹਾਨੂੰ। ਹਮੇਸ਼ਾ ਮੇਰੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਉਹਨਾਂ ਸ਼ਖਸੀਅਤਾਂ ਨੂੰ ਰੂਬਰੂ ਕਰੀਏ ਜਿਹੜੀਆਂ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਲਈ ਹਮੇਸ਼ਾ ਕੋਈ ਨਾ ਕੋਈ ਕਦਮ ਚੁੱਕਦੀਆਂ, ਪਰ ਜ਼ਿੰਦਗੀ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਇਸ ਕਦਰ ਭੱਦਾ ਮਜ਼ਾਕ ਵੀ ਕਹਿ ਸਕਦੇ ਆ ਕਰਦੀ ਆ ਕਿ ਉਹਨਾਂ ਨੂੰ ਫੇਰ ਪਿਛਾਂਹ ਖਿੱਚ ਕੇ ਸੁੱਟ ਦਿੰਦੀ ਆ। ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਅਗਾਂਹ ਵਧਣਾ ਚਾਹੁੰਦਾ ਆ, ਬਹੁਤ ਸਾਰੇ ਸੁਪਨੇ ਦੇਖਦਾ ਆ ਤੇ ਫਿਰ ਉਹਨਾਂ ਸੁਪਨਿਆਂ ਨੂੰ ਸਾਕਾਰ ਕਰਨ ਦੇ ਲਈ, ਆਪਣੇ ਪਰਿਵਾਰ ਦੀ ਬਿਹਤਰੀ ਦੇ ਲਈ ਉਹ ਦੂਰ ਦੁਰਾਡੇ ਪਰਦੇਸ ਵੀ ਜਾ ਕੇ ਵਸੇਵਾ ਕਰ ਲੈਂਦਾ ਕਿ ਉੱਥੇ ਜਾ ਕੇ ਮੈਂ ਆਪਣੇ ਪਰਿਵਾਰ ਨੂੰ ਵਧੀਆ ਤਰੀਕੇ ਦੇ ਨਾਲ ਸੈਟਲ ਕਰ ਸਕਦਾ। ਸੋ ਜਦੋਂ ਇਹੋ ਜਿਹੇ ਲੋਕਾਂ ਨੂੰ ਅਸੀਂ ਮਿਲਦੇ ਹਾਂ ਤੇ ਹੁਣ ਤੁਸੀਂ ਜਾਣਦੇ ਹੋ ਕਿ ਪਿਛਲੇ ਕੁਝ ਸਮੇਂ ਤੋਂ ਅਮਰੀਕਾ, CANADA ਤੋਂ ਬਹੁਤ ਸਾਰੇ ਲੋਕ ਵਾਪਸ ਆ ਰਹੇ ਆ, ਜਿਨ੍ਹਾਂ ਨੂੰ ਲੱਗਦਾ ਕਿ ਸ਼ਾਇਦ ਉਹਨਾਂ ਦੇ ਜਿਹੜੀ ਆ ਸੁਪਨੇ ਆ ਉੱਥੇ ਨਹੀਂ ਪੂਰੇ ਹੋਣੇ ਤੇ ਉਹ ਪੰਜਾਬ ਦੀ ਧਰਤੀ ਵੱਲ ਰੁੱਖ ਕਰ ਰਹੇ ਆ। ਤੇ ਬਹੁਤ ਸਾਰੇ ਜਿਹੜੇ ਲੰਬੇ ਸਮੇਂ ਤੋਂ ਰਹਿ ਰਹੇ ਸੀ, ਪੇਪਰ ਵਰਕ ਨਾ ਹੋਣ ਦੇ ਕਰਕੇ ਉਹਨਾਂ ਨੂੰ deporte ਵੀ ਕੀਤਾ ਗਿਆ। ਪਰ ਕੁਝ ਲੋਕ ਜ਼ਿੰਦਗੀ ਦੇ ਉਹਨਾਂ ਔਖੇ ਰਾਹਾਂ ਚੋਂ ਲੰਘਣ ਦੀ ਬਜਾਏ ਇਹ ਫੈਸਲਾ ਕਰਦੇ ਆ ਕਿ ਅਸੀਂ ਆਪਣੇ ਮੁਲਕ ਹੀ ਵਾਪਸ ਚੱਲ ਜਾਂਦੇ ਆ, ਮਿਹਨਤ ਕਰਨੀ ਆ ਤੇ ਉਸ ਧਰਤੀ ਤੇ ਰਹਿ ਕੇ ਵੀ ਕਰ ਲੈਂਦੇ ਆ। ਸੋ ਜਿਹੜੀ ਅੱਜ ਸ਼ਖਸੀਅਤ ਦੇ ਨਾਲ ਮੈਂ ਤੁਹਾਨੂੰ ਰੂਬਰੂ ਕਰਨ ਜਾ ਰਹੀ ਆ, ਮੈਂ ਪਿਛਲੇ ਦਸ ਸਾਲਾਂ ਤੋਂ ਇਹਨਾਂ ਨੂੰ ਜਾਣਦੀ ਆ, ਬਹੁਤ ਲਾਗਿਓਂ ਇਹਨਾਂ ਦੇ ਨਾਲ ਹਮੇਸ਼ਾ ਵਾਹ ਵਾਸਤਾ ਰਹਿੰਦਾ ਆ, ਮਿਊਜ਼ਿਕ ਇੰਡਸਟਰੀ ਦੇ ਨਾਲ ਰਿਲੇਟਡ ਆ ਤੇ ਬਹੁਤ ਹੀ ਅੱਛੇ ਇਨਸਾਨ ਆ। ਨਾਂ ਤੁਹਾਨੂੰ ਸਾਰਿਆਂ ਨੂੰ ਯਾਦ ਹੋਵੇਗਾ ਕਿਉਂਕਿ CANADA ਦੀ ਧਰਤੀ ਤੇ ਅਕਸਰ ਸਾਡੇ ਪ੍ਰੋਗਰਾਮਾਂ 'ਚ ਤੁਸੀਂ ਇਹਨਾਂ ਨੂੰ ਮਿਲਦੇ ਰਹਿੰਦੇ ਸੀ। ਰਾਣਾ ਢੋਲੀ CANADA ਦੀ ਧਰਤੀ ਤੇ ਰਹਿ ਰਹੇ ਸੀ ਤੇ ਵਾਪਸ ਹੁਣ ਇਹ ਪੰਜਾਬ ਦੀ ਧਰਤੀ ਤੇ ਪੱਕੇ ਤੌਰ ਤੇ ਆ ਗਏ ਆ। ਕਿਉਂ ਆ ਗਏ ਆ, ਕਾਰਨ ਕੀ ਸੀ, ਇਹਨਾਂ ਤੋਂ ਜਾਣਦੇ ਆ। ਸੋ ਰਾਣਾ ਢੋਲੀ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, Welcome Punjab 'ਚ ਜੀ ਤੁਹਾਨੂੰ।
ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਆਪਣੇ ਘਰ ਆਏ ਆ ਫੇਰ ਦੁਬਾਰਾ।
ਬਹੁਤ ਬਹੁਤ ਖੁਸ਼ੀ ਵੀ ਹੋਈ ਆ ਕਿ ਚਲੋ ਤੁਸੀਂ ਇੱਕ ਸਹੀ ਫੈਸਲਾ ਲਿਆ ਆਪਣੇ ਪਰਿਵਾਰ ਨੂੰ ਮੁੱਖ ਰੱਖਦੇ ਹੋਏ।
ਜੀ ਜੀ
ਪਰ ਦੂਜੇ ਪਾਸੇ ਇੱਕ ਦੁੱਖ ਵੀ ਹੋ ਰਿਹਾ ਕਿ ਤੁਸੀਂ ਇੰਨੀਆਂ ਉਮੀਦਾਂ ਲੈ ਕੇ, ਇੰਨੇ ਸੋਹਣੇ ਸੁਪਨੇ ਲੈ ਕੇ, ਪਰਿਵਾਰ ਦੀ ਬਿਹਤਰੀ ਲਈ, ਬੱਚਿਆਂ ਦੇ ਫਿਊਚਰ ਦੇ ਲਈ ਤੁਸੀਂ ਉੱਥੇ ਜਾਣ ਦਾ ਜਿਹੜਾ ਫੈਸਲਾ ਲਿਆ ਸੀ, ਤੇ ਦਸ ਸਾਲ ਜ਼ਿੰਦਗੀ ਦੇ ਤੁਸੀਂ ਪਰਿਵਾਰ ਤੋਂ ਦੂਰ ਰਹਿ ਕੇ, ਬੱਚਿਆਂ ਤੋਂ ਦੂਰ ਰਹਿ ਕੇ, ਤੇ ਅੱਜ ਫਿਰ ਵਾਪਸ ਆ ਗਏ, ਤੇ ਕੀ ਮਹਿਸੂਸ ਕਰ ਰਹੇ ਹੁਣ?
ਹਾਂਜੀ, ਮਹਿਸੂਸ ਇਹ ਹੁੰਦਾ ਜੀ, ਗੱਲ ਇਹ ਵੀ ਜਦੋਂ ਆਪਾਂ CANADA ਨੇ ਆਪਾਂ ਨੂੰ ਦਿੱਤਾ ਬਹੁਤ ਕੁਛ ਆ, ਜੋ ਵੀ ਬੰਦਾ ਜਾਂਦਾ ਉਹਨੂੰ ਬਹੁਤ ਕੁਛ ਦਿੰਦਾ, ਕਿ ਜਿੱਥੇ ਮਰਜ਼ੀ ਮਿਹਨਤ ਕਰੋ ਉਹਦਾ ਫਲ ਮਿਲਦਾ ਆ। ਪਰ ਮੈਂ ਜਦੋਂ ਗਿਆ ਸੀ, ਮੈਂ ਤਾਂ ਸਿਰਫ ਛੇ ਕੁ ਮਹੀਨਿਆਂ ਦੇ, ਮੇਰੇ ਖਿਆਲ ਚਾਰ ਕੁ ਮਹੀਨੇ ਦੇ ਵੀਜ਼ੇ 'ਤੇ ਗਿਆ ਸੀ ਵੀ ਚਾਰ ਮਹੀਨੇ ਬਾਅਦ ਵਾਪਸ ਆ ਜਾਣਾ। ਚਲੋ ਉੱਥੇ ਬਣਦਾ ਸਬੱਬ ਗਿਆ ਵੀ ਫਿਰ ਉੱਥੇ ਰਹਿਣ ਲੱਗ ਗਏ, ਵਰਕ ਪਰਮਿਟ ਹੋ ਗਿਆ। ਫਿਰ ਇੱਦਾਂ ਹੀ ਚੱਲਦੇ ਚੱਲਦੇ ਦਸ ਸਾਲ ਲੰਘ ਗਏ। ਇੱਕ ਢੋਲੀ ਗਿਆ ਸੀ, ਤੁਸੀਂ ਜਾਣਦੇ ਹੋ ਵੀ ਇੱਕ ਢੋਲੀ ਤੌਰ 'ਤੇ ਗਿਆ ਸੀ, ਢੋਲੀ ਤੋਂ ਸਿੰਗਰ ਤੱਕ ਦਾ ਸਫ਼ਰ, ਚਾਹੇ ਉਹ ਸਾਊਂਡ ਸਰਵਿਸ, ਚਾਹੇ ਸਾਊਂਡ ਆਪਰੇਟਰ ਦਾ ਆਪਣਾ ਪਰਸਨ ਸੀਗਾ, ਸਾਰਾ ਕੁਝ ਬਹੁਤ ਕੁਝ ਦਿੱਤਾ CANADA ਨੇ। ਉਹ ਆਪਾਂ ਕੰਟਰੀ ਨੂੰ ਕਦੇ ਵੀ ਆਪਾਂ ਮਾੜਾ ਨਹੀਂ ਕਹਿ ਸਕਦੇ, ਬਹੁਤ ਕੁਝ ਦਿੱਤਾ। ਅੱਗੇ ਵੀ ਆਸ ਆ ਵੀ ਪਰਮਾਤਮਾ ਕਿਰਪਾ ਕਰੂਗਾ ਅਤੇ ਹੋਰ ਵੀ ਬਥੇਰੀਆਂ ਕੰਟਰੀਆਂ ਘੁੰਮਿਆ। ਪਰਿਵਾਰ ਦਾ ਇਸ ਕਰਕੇ ਕਿਉਂਕਿ ਮੇਰੇ ਮੰਮੀ ਡੈਡੀ ਕਾਫੀ ਆਪਣੇ ਓਲਡ ਹੋ ਗਏ ਨੇ, ਉਹਨਾਂ ਨੂੰ ਹੁਣ ਪੁੱਤ ਦੀ ਲੋੜ ਆ, ਉਹਨਾਂ ਨੂੰ ਡਾਲਰਾਂ ਦੀ ਲੋੜ ਥੋੜ੍ਹਾ ਹੁੰਦੀ ਹੈ। ਮਾਂ ਕਦੇ ਨਹੀਂ ਕਹੂਗੀ ਲੈ ਮੇਰੇ ਇੰਨੇ ਡਾਲਰ ਆ, ਮੁੰਡਾ ਇੰਨੇ ਡਾਲਰ, ਕਦੇ ਨਹੀਂ ਕਮਾਉਂਦਾ, ਬਸ ਇੰਨਾ ਕਹਿੰਦੇ ਵੀ ਪੁੱਤ ਮੇਰਾ ਆ ਜਾਵੇ ਵਧੀਆ। ਜਾਂ ਮੇਰੀ ਮੰਮੀ ਸਿਰਫ ਇਹੀ ਕਹਿੰਦੀ ਰਹੀ ਹੈ ਉਦੋਂ ਜਦੋਂ ਵੀ ਫੋਨ 'ਤੇ ਗੱਲ ਹੋਈ, ਪੁੱਤ ਰੋਟੀ ਖਾ ਲਈ, ਚਾਹੇ ਮੈਂ ਸਵੇਰ ਦਾ ਟਾਈਮ ਆ ਮੇਰੇ ਉੱਥੇ, ਹਲੇ ਮੈਂ ਬੈੱਡ 'ਤੇ ਪਿਆ, ਉਹਨੇ ਹੀ ਪੁੱਛਣਾ ਹਾਂ ਪੁੱਤ ਰੋਟੀ ਖਾ ਲਈ, ਕਿਉਂਕਿ ਇੱਥੇ ਸ਼ਾਮ ਦਾ ਟਾਈਮ ਹੁੰਦਾ ਸੀਗਾ। ਅਤੇ ਇਹੀ ਚੀਜ਼ ਆ ਵੀ ਹਰ ਇੱਕ ਚੀਜ਼ ਦਾ ਟਾਈਮ ਹੁੰਦਾ। ਮੈਨੂੰ ਜਿੰਨਾ ਟਾਈਮ ਮਿਲਿਆ ਉੱਥੇ ਮੈਂ ਬਹੁਤ ਖੁਸ਼ ਹਾਂ। ਹੁਣ ਪਰਿਵਾਰ 'ਚ ਆ ਗਿਆ, ਹੁਣ ਖੁਸ਼ ਹਾਂ।
ਤੁਸੀਂ ਕਿਹਾ ਸਬੱਬ ਬਣਿਆ, ਤੁਸੀਂ ਛੇ ਮਹੀਨੇ ਦੇ ਲਈ ਗਏ ਸੀ, ਕਿਵੇਂ ਗਏ ਸੀ ਤੁਸੀਂ ਉੱਥੇ ਪਹਿਲਾਂ ਜਦੋਂ ਗਏ ਸੀ?
ਪਹਿਲੀ ਵਾਰ ਤਾਂ ਮੈਂ ਜਦੋਂ ਪਹਿਲਾਂ ਮੈਂ ਨਿਊਜ਼ੀਲੈਂਡ ਰਹਿੰਦਾ ਸੀਗਾ, ਇੰਡੀਆ ਆਇਆ ਵਾਪਸ ਅਤੇ ਯੂਰਪ ਦਾ ਟੂਰ ਲਾਇਆ ਸੀ। ਯੂਰਪ ਦੇ ਟੂਰ ਤੋਂ ਬਾਅਦ ਜਦੋਂ ਮੈਂ ਹਰਜੀਤ ਹਰਮਨ ਬਾਈ ਨਾਲ ਕੰਮ ਕਰਨ ਲੱਗਿਆ, ਬਾਈ ਨੇ ਦੋ ਹਜ਼ਾਰ ਗਿਆਰਾਂ 'ਚ ਮੈਨੂੰ CANADA ਲੈ ਗਏ, ਫਿਰ ਵਾਪਸ ਆ ਗਏ, ਚਲੋ ਹੋਰ ਟੂਰ ਲਾਏ ਵਿੱਚ ਸਿੰਗਰਾਂ ਬੱਬੂ ਮਾਨ ਨਾਲ ਹੋਰ ਨਾਲ। ਅਤੇ ਉਸ ਤੋਂ ਬਾਅਦ ਫਿਰ ਅਸੀਂ ਗਏ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ। ਅਸੀਂ ਸਾਡਾ ਇੱਕ ਸਾਲ ਦਾ ਵਰਕ ਪਰਮਿਟ ਆਪਣੇ ਲੱਗ ਗਿਆ ਸੀ, ਵਿਜ਼ਟਰ ਆਪਣੇ ਕੀ ਹੁੰਦਾ ਆਰਟਿਸਟ ਵੀਜ਼ਾ, ਮਲਟੀਪਲ ਵੀਜ਼ਾ ਜਿਹਨੂੰ ਕਹਿੰਦੇ ਆ। ਅਤੇ ਜਦੋਂ ਵਾਪ ਉੱਥੋਂ ਦਸ ਦਿਨ ਬਾਅਦ ਵਾਪਸ ਆ ਗਏ। ਉਸ ਤੋਂ ਬਾਅਦ ਮੇਰੇ ਫਰੈਂਡ ਨੇ, ਉਹਨਾਂ ਨੇ ਕਰਵਾਉਣਾ ਸੀਗਾ ਦੀਵਾਲੀ ਮੇਲਾ, ਕ੍ਰਿਸਮਸ ਅਤੇ ਵਿਸਾਖੀ ਮੇਲਾ, ਮੈਨੂੰ ਉਹਦੇ ਲਈ ਬੁਲਾਇਆ ਸੀ ਉਹਨਾਂ ਨੇ। ਮੈਂ ਸਤੰਬਰ ਉਨੱਤੀ ਨੂੰ ਦੋ ਹਜ਼ਾਰ ਪੰਦਰਾਂ ਨੂੰ ਇੱਥੋਂ ਗਿਆ, ਤਿੰਨ ਮਹੀਨਿਆਂ ਬਾਅਦ। ਅਤੇ ਉੱਥੇ ਜਦੋਂ ਗਏ ਆ, ਉੱਥੇ ਉਹ ਟਾਈਮ ਇੱਕ ਬਹੁਤ ਪੰਜਾਬ ਦੇ ਵਿੱਚ ਇੱਕ ਬਹੁਤ ਮਾੜੀ ਘਟਨਾ ਵਾਪਰੀ ਸੀਗੀ, ਬੰਦਾ ਕਦੇ ਭੁੱਲ ਨਹੀਂ ਸਕਦਾ ਅਤੇ ਉਹਦਾ ਇਨਸਾਫ ਵੀ ਨਹੀਂ ਅੱਜ ਤੱਕ ਮਿਲਿਆ। ਉਹ ਸੀਗੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ।
ਬੇਅਦਬੀਆਂ ਹੋਈਆਂ।
ਹਾਂਜੀ ਹਾਂਜੀ, ਬੇਅਦਬੀਆਂ ਹੋਈਆਂ ਸੀ। ਉਹ ਟਾਈਮਾਂ ਦੇ ਵਿੱਚ ਉਹ ਸਾਰੇ ਪ੍ਰੋਗਰਾਮ ਕੈਂਸਲ ਹੋ ਗਏ। ਉਹਨੇ ਮੈਨੂੰ ਸਾਨੂੰ ਕਹਿ ਤਾ ਵੀ ਕੋਈ ਚੱਕਰ ਨਹੀਂ ਹੈਗਾ, ਵੀ ਪ੍ਰੋਗਰਾਮ ਕੈਂਸਲ ਨੇ ਆਪਣੇ, ਵੀ ਤੁਸੀਂ ਠੀਕ ਆ ਤੁਹਾਡੀ ਟਿਕਟ ਲੇਟ ਦੀ ਹੋਈ ਵੀ ਉਹ ਕਰ ਲਓ। ਅਤੇ ਉਸ ਤੋਂ ਬਾਅਦ ਫਿਰ ਫਿਰ ਮੈਂ ਸਰੀ ਆ ਗਿਆ, ਮੇਰੇ ਦੋਸਤ ਉੱਥੇ ਜ਼ਿਆਦਾ ਨੇ ਕਿਉਂਕਿ ਇਹਨੇ ਸਰੀ ਪੰਜਾਬੀਆਂ ਨਾਲ ਭਰੀ, ਅਤੇ ਫਿਰ ਸਰੀ ਪਹੁੰਚ ਗਏ ਅਤੇ ਉੱਥੇ ਦੋਸਤ ਮਿੱਤਰ ਨੇ ਐਸਾ ਸਬੱਬ ਬਣਾਇਆ, ਬਾਈ ਰੈਂਡੀ ਤੂਰ ਹੁਣੀ ਮਿਲ ਗਏ ਆਪਣੇ ਓਲੀਵਰ ਤੋਂ। ਉਹਨਾਂ ਨੇ ਮੈਂ ਉਹਨੂੰ ਦੱਸਿਆ, ਮੈਂ ਕਿਹਾ ਮੈਂ ਵਾਪਸ ਜਾਣਾ, ਕਹਿੰਦਾ ਨਹੀਂ ਵਾਪਸ ਨਹੀਂ ਜਾਣਾ, ਤੂੰ ਇੱਥੇ ਹੀ ਰਹਿ। ਉਹਨੇ ਮੇਰਾ ਵਰਕ ਪਰਮਿਟ ਕਰਾਤਾ। ਬਾਈ ਇੱਦਾਂ ਹੀ ਕਰਦੇ ਕਰਦੇ ਦਸ ਸਾਲ ਜ਼ਿੰਦਗੀ ਲੰਘ ਗਈ।
ਸੋ ਤੁਸੀਂ ਕਿਹਾ ਵਰਕ ਪਰਮਿਟ ਕਰਾਤਾ, ਅਕਸਰ ਦੇਖਿਆ ਜਾਵੇ ਵਰਕ ਪਰਮਿਟ ਦੋ ਸਾਲ ਦਾ ਮਿਲਦਾ ਆ, ਉਸ ਤੋਂ ਬਾਅਦ ਫਿਰ ਤੁਸੀਂ ਕੁਆਲੀਫਾਈਡ ਹੋ ਜਾਂਦੇ ਆ ਆਪਣੀ ਪੀਆਰ ਦੀ ਫਾਈਲ ਲਾਉਣ ਦੇ ਲਈ। ਸੋ ਤੁਸੀਂ ਦਸ ਸਾਲ ਰਹੇ ਤੇ ਪੀਆਰ ਕਿਉਂ ਨਹੀਂ ਹੋਏ?
ਮੇਰਾ ਇਹ ਸੀਗਾ ਜਦੋਂ ਮੈਂ ਉੱਥੇ ਫਾਰਮ ਦੇ ਵਿੱਚ ਸੀ, ਉਹ ਟਾਈਮਾਂ ਦੇ ਵਿੱਚ ਸੀਗਾ ਵੀ ਤੁਹਾਡੀ ਜਿਹੜੀ ਐਜੂਕੇਸ਼ਨ ਆ ਉਹ ਘੱਟ ਤੋਂ ਘੱਟ ਬਾਰਾਂ ਹੋਣੀ ਚਾਹੀਦੀ ਹੈ। ਮੈਂ ਬਾਰਾਂ ਪਾਸ ਨਹੀਂ ਹੈਗਾ, ਠੀਕ ਹੈ ਜੀ। ਤੇ ਉੱਥੇ ਕੰਮ ਕਰੀ ਗਏ, ਉਸ ਤੋਂ ਬਾਅਦ ਫੇਰ ਲੈ ਲਿਆ, ਇੱਦਾਂ ਹੀ ਚੱਲੀ ਗਿਆ। ਤੇ ਮੁੜ ਕੇ ਜਦੋਂ ਫਿਰ ਕੋਵਿਡ ਆ ਗਿਆ, ਕੋਵਿਡ ਦੇ ਟਾਈਮ ਲੰਘ ਗਏ। ਜਦੋਂ ਫਿਰ ਗੌਰਮੈਂਟ ਨੇ ਜਦ ਤੱਕ ਉਹਨਾਂ ਨੇ ਕਿਹਾ ਵੀ ਫਾਰਮ ਦੇ ਵਿੱਚ ਤੁਸੀਂ ਲੈ ਸਕਦੇ ਹੋ, ਦੁਬਾਰਾ ਪੀ ਆਰ ਹੋ ਜੂਗੀ, ਉਦੋਂ ਤੱਕ ਮੇਰਾ ਜਿਹੜਾ ਵਰਕ ਪਰਮਿਟ ਆ ਉਹ ਕਿਸੇ ਹੋਰ ਕੈਟਾਗਰੀ ਚਲੇ ਗਿਆ ਸੀ। ਇਸ ਕਰਕੇ ਫਿਰ ਉਧਰੋਂ ਫਿਰ ਸਾਰੇ ਰਹਿ ਗਿਆ।
ਕਿਉਂਕਿ ਕੋਵਿਡ ਦੇ ਦੌਰਾਨ ਕਾਫੀ ਲੋਕ ਪੀਆਰ ਹੋਏ ਸੀਗੇ ਔਰ ਫਾਰਮ ਵਰਕਰ ਵੀ ਕਾਫੀ ਪੀਆਰ ਹੋਏ ਸੀਗੇ, ਕਿਉਂਕਿ ਕਾਫੀ ਲੋਕ ਸਟਕ ਵੀ ਉੱਥੇ ਹੋ ਗਏ ਸੀ।
ਜੀ। ਹਾਂਜੀ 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 ਹਾਂਜੀ
ਪਰ ਤੁਸੀਂ ਉਸ ਸਮੇਂ ਦੌਰਾਨ ਵੀ ਨਹੀਂ ਪੀਆਰ ਹੋਏ ਕਿਉਂਕਿ ਤੁਹਾਡਾ ਉਹ ਕੈਟਾਗਰੀ ਚੇਂਜ ਹੋ ਗਈ ਸੀਗੀ।
ਜੀ।
ਤੇ ਉਸ ਤੋਂ ਬਾਅਦ ਫਿਰ ਤੁਸੀਂ ਫਾਈਲ ਦਾ ਕੀ ਕੀਤਾ? ਕਿਉਂਕਿ ਹੁਣ ਤੁਹਾਡਾ ਵਰਕ ਪਰਮਿਟ, ਤੁਹਾਡੀ ਕੈਟਾਗਰੀ ਚੇਂਜ ਹੋ ਗਈ, ਤੁਸੀਂ ਕੁਆਲੀਫਾਈਡ ਨਹੀਂ ਹੋਏ, ਤੇ ਫਿਰ ਤੁਸੀਂ ਕਿਹੜੀ ਹੋਰ ਫਾਈਲ ਲਾਈ ਕਿ ਹੁਣ ਤੁਸੀਂ ਲਾਸਟ ਤੇ ਆ ਕੇ ਇਹ ਡਿਸੀਜਨ ਲਿਆ ਕਿ ਹੁਣ ਮੇਰਾ ਕੁਝ ਬਣ ਹੀ ਨਹੀਂ ਰਿਹਾ ਤੇ ਮੈਂ ਵਾਪਸ ਹੀ ਚੱਲ ਜਾਵਾਂ?
ਐਕਚੁਅਲੀ ਕੋਵਿਡ ਤੋਂ ਬਾਅਦ ਤਾਂ ਤਿੰਨ ਸਾਲ ਤੱਕ ਕੋਵਿਡ ਰਿਹਾ, ਉੱਥੇ ਕਿਸੇ ਨੇ ਪੁੱਛਿਆ ਨਹੀਂ, ਕੁਛ ਨਹੀਂ, ਠੀਕ ਆ ਵੀ ਜਿੱਦਾਂ ਰਹਿ ਰਹੇ ਆ।
ਸੋ ਤਿੰਨ ਸਾਲ ਕੁਝ ਵੀ ਨਹੀਂ ਸੀ।
ਹਾਂਜੀ, ਕੁਛ ਵੀ ਨਹੀਂ ਸੀਗਾ। ਤੇ ਉਸ ਤੋਂ ਬਾਅਦ ਮੇਰਾ ਫਿਰ ਓਪਨ ਵਰਕ ਪਰਮਿਟ ਹੋ ਗਿਆ ਸੀਗਾ, ਕਿਉਂਕਿ ਮੈਂ ਉੱਥੇ ਰਹਿਣ ਕਰਕੇ ਫਿਰ ਉਹ ਟਾਈਮ ਦਾ ਫੈਸਿਲਿਟੀ ਸੀ ਵੀ ਤੁਸੀਂ ਓਪਨ ਵਰਕ ਪਰਮਿਟ ਲੈ ਸਕਦੇ ਆ। ਮੈਂ ਓਪਨ ਵਰਕ ਪਰਮਿਟ ਲਿੱਤਾ। ਓਪਨ ਵਰਕ ਪਰਮਿਟ ਮੇਰਾ ਹੁਣ ਹਲੇ ਤਕਰੀਬਨ ਦਸ ਕੁ ਦਿਨ ਹੋਇਆ ਖਤਮ ਹੋਏ ਨੂੰ, ਤੇ ਉਹਦੇ ਵਿੱਚ ਫਿਰ ਮੈਂ ਕੰਟਰੀ ਛੱਡਣੀ ਸੀਗੀ। ਤੇ ਫਿਰ ਮੈਂ ਉਸੇ ਸਾਰਾ ਕੁਝ ਕਰਕੇ ਦੇਖਿਆ ਵੀ ਹੁਣ ਵੀ ਆ ਨਹੀਂ, ਕਿਉਂਕਿ ਮੇਰਾ ਪਾਸਪੋਰਟ ਵੀ ਖਤਮ ਹੋ ਰਿਹਾ ਸੀਗਾ। ਪਾਸਪੋਰਟ ਉੱਥੇ ਰੀਨਿਊ ਹੋ ਜਾਂਦਾ, ਕੋਈ ਚੱਕਰ ਨਹੀਂ ਸੀਗਾ।
ਸੋ ਤੁਹਾਨੂੰ CANADA ਨੇ ਨਹੀਂ ਕਿਹਾ, ਤੁਹਾਨੂੰ deporte ਨਹੀਂ ਕੀਤਾ, ਤੁਹਾਨੂੰ CANADA ਨੇ ਨਹੀਂ ਕਿਹਾ, ਜਿਵੇਂ ਹੁਣ ਲੋਕੀ ਕਹਿੰਦੇ ਆ ਨਾ ਕਿ ਹੁਣ ਟਰੰਪ ਨੇ ਜਹਾਜ਼ ਭਰ ਕੇ ਭੇਜਣੇ ਸ਼ੁਰੂ ਕਰਤੇ ਆ, ਵੀ ਮੈਂ ਇਹ ਤਾਂ ਪੁੱਛ ਰਹੀ ਆ ਕਿ ਕੱਲ ਨੂੰ ਇਹ ਨਾ ਲੋਕੀ ਕਹਿਣ ਵੀ ਪਤਾ ਨਹੀਂ ਇੱਧਰੋਂ ਟਰੂਡੋ ਨੇ ਵੀ ਭੇਜ ਦਿੱਤੇ ਆ ਤੇ ਰਾਣਾ ਢੋਲੀ ਤਦੇ ਵਾਪਸ ਆ ਗਿਆ ਨਾ, ਸੋ ਇਹ ਗੱਲ ਨਾ ਬਣ ਜਾਵੇ।
ਨਹੀਂ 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 ਜੀ।
ਸੋ ਤੁਸੀਂ ਡਿਸੀਜਨ ਲਿਆ ਕਿ ਮੈਂ ਵਾਪਸ ਚੱਲ ਜਾਣਾ, ਵੀ ਮੇਰੀ ਫਾਈਲ ਕਿਤੇ ਲੱਗ ਨਹੀਂ ਰਹੀ, ਤੇ ਬਹੁਤ ਸਾਰੇ ਲੋਕ ਰਿਫਿਊਜੀ ਲਈ ਅਪਲਾਈ ਕਰ ਦਿੰਦੇ ਹੈਗੇ, ਤੁਸੀਂ ਨਹੀਂ ਸੋਚਿਆ ਸੀ?
ਹਾਂਜੀ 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 ਹਾਂਜੀ। ਨਹੀਂ ਜੀ, ਗੱਲ ਇਹ ਆ, ਪਤਾ ਕੀ ਆ, ਦੇਖੋ ਰਿਫਿਊਜੀ ਲਾਉਂਦੇ ਆ ਲੋਕ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਲਾਉਣਾ ਚਾਹੀਦਾ। ਜਿਹਨੂੰ ਕੋਈ ਪ੍ਰੋਬਲਮ ਆ ਉਹ ਲਾਵੇ ਨਾ, ਜਿਹਨੂੰ ਹੈ ਉਹ ਨਹੀਂ ਪ੍ਰੋਬਲਮ, ਫਿਰ ਜਾ ਕੇ ਉੱਥੇ ਰਿਫਿਊਜੀ ਲਾਤਾ, ਬਾਅਦ ਚੋਂ ਫਿਰ ਧੱਕੇ ਖਾਂਦੇ ਫਿਰਦੇ ਨੇ, ਬੁਰੇ ਹਾਲ ਨੇ, ਕਈਆਂ ਨੂੰ ਨਾ ਵੀ ਹੋ ਜਾਂਦੀ, ਕਈਆਂ ਨੂੰ ਹਾਂ ਵੀ ਹੋ ਜਾਂਦੀ ਆ।
ਸੋ ਤੁਹਾਡਾ ਵਰਕ ਪਰਮਿਟ ਹੀ ਜਿਹੜਾ ਫਿਨਿਸ਼ ਹੋ ਗਿਆ ਦਸ ਕੁ ਦਿਨ ਤੱਕ।
ਹਾਂਜੀ, ਮੇਰਾ ਵਰਕ ਪਰਮਿਟ ਸੀ ਫਿਨਿਸ਼ ਹੋ ਗਿਆ ਫਿਰ।
ਸੋ ਤੁਸੀਂ ਉਸੇ ਹੀ ਕਹਿ ਲਓ ਕਿ ਤੁਸੀਂ ਆਊਟ ਆਫ ਨਹੀਂ, ਕੋਈ ਵੀ ਤੁਹਾਡਾ ਸਟੇਟਸ ਓਵਰ ਨਹੀਂ ਹੋਇਆ ਸੀ।
ਨਹੀਂ ਨਹੀਂ ਨਹੀਂ।
ਸੋ ਤੁਸੀਂ ਉਲੰਘਣਾ ਨਹੀਂ ਕਿਸੇ ਵੀ ਕਾਨੂੰਨ ਦੀ ਕੀਤੀ। ਤੁਹਾਨੂੰ ਇਹ ਲੱਗਾ ਕਿ ਹੁਣ ਅੱਗੇ ਫੇਰ ਵਰਕ ਪਰਮਿਟ ਦੋ ਸਾਲ ਦਾ ਲਵਾਂਗਾ, ਫਿਰ ਮੈਂ ਇੱਥੇ ਇੰਨਾ ਪੱਕਾ ਤਾਂ ਹੋਣ ਦੀ ਕੋਈ ਉਮੀਦ ਨਹੀਂ ਸੀ। ਸੋ ਤੁਸੀਂ ਡਿਸਾਈਡ ਕੀਤਾ ਕਿ ਹੁਣ ਮੈਂ ਵਾਪਸ ਹੀ ਚਲੇ ਜਾਵਾਂ।
ਹਾਂਜੀ, ਕਿਉਂਕਿ ਚੱਕਰ ਇਹ ਪੈਂਦਾ, ਮੈਂ ਤੁਹਾਨੂੰ ਦੱਸਿਆ ਪਹਿਲਾਂ ਵੀ, ਹੁਣ ਜਿਵੇਂ ਮੇਰੇ ਮੰਮੀ ਆ ਉਹ ਕਾਫੀ ਏਜ ਦੇ ਹੋਏ, ਫਾਦਰ ਸਾਹਿਬ ਮੇਰੇ ਜਿਵੇਂ ਬਹੁਤ ਜ਼ਿਆਦਾ ਸਿੱਕ ਨੇ। ਅੱਜ ਵੀ ਹੁਣ ਉਹਨੂੰ ਹੌਸਪੀਟਲ ਛੱਡ ਕੇ ਫਿਰ ਆਪਾਂ ਇੱਥੇ Interview ਤੇ ਆਏ ਸੀਗੇ, ਕਿਉਂਕਿ ਮੈਨੂੰ ਐ ਸੀ ਤਾਂ ਹੀ ਬੱਚੇ ਮੇਰੇ ਗਏ ਨੇ ਉੱਥੇ ਉਹਨਾਂ ਕੋਲ। ਤੇ ਉਹ ਚੱਕਰ ਇਹ ਪੈਂਦਾ ਵੀ ਜਦੋਂ ਹੁਣ ਮਾਂ-ਬਾਪ ਤੁਹਾਡੇ ਬਜ਼ੁਰਗ ਹੋ ਜਾਣ, ਤੁਹਾਨੂੰ ਪਹਿਲਾਂ ਦੱਸਿਆ ਮਾਂ-ਬਾਪ ਨੂੰ ਡਾਲਰਾਂ ਦੀ ਲੋੜ ਨਹੀਂ,
ਪਰ ਇੱਥੇ ਮੈਨੂੰ ਇੱਕ ਹੋਰ ਗੱਲ ਵੀ ਬੜੀ ਮਾਈਂਡ ਦੇ ਵਿੱਚ ਆ ਰਹੀ ਹੈ, ਜਿਵੇਂ ਹੁਣ ਲੋਕੀ CANADA ਜਾਣ ਨੂੰ ਹਰ ਕੋਈ ਚਾਹੁੰਦਾ ਆ ਮੈਂ ਜਾਵਾਂ, ਬੱਚਿਆਂ ਦੀ ਵੀ ਫਰਸਟ ਚੋਇਸ ਹੀ ਆ ਕਿ ਅਸੀਂ ਪਹਿਲਾਂ ਤਾਂ ਪਲੱਸ ਟੂ ਕਰਕੇ ਬੱਚੇ ਚੱਲ ਜਾਂਦੇ, ਹੁਣ ਗ੍ਰੈਜੂਏਟ ਹੋ ਕੇ ਵੀ ਜਾਂਦੇ, ਹਾਲੇ ਵੀ ਜਾਂਦੇ, ਬਹੁਤ ਲੋਕ ਜਾਣਾ ਚਾਹੁੰਦੇ।
ਹਾਂਜੀ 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 ਹਾਂਜੀ।
ਜਾਣਾ ਚਾਹੀਦਾ, ਕਿਸੇ ਕੰਟਰੀ 'ਚ ਚੱਲ ਜਾਓ ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡਾ ਵਧੀਆ ਅਗਾਂਹ ਜ਼ਿੰਦਗੀ ਬਸੇਰਾ ਹੋ ਸਕਦਾ, ਚੱਲ ਜਾਓ ਕਿਸੇ ਕੰਟਰੀ 'ਚ, ਯੂਰਪ 'ਚ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ ਸਹੀ ਤਰੀਕੇ ਦੇ ਨਾਲ। ਪਰ ਉੱਥੋਂ ਵਾਪਸ ਆਉਣ ਦਾ ਡਿਸੀਜਨ ਕਿੰਨਾ ਕੁ ਔਖਾ ਸੀ? ਲੱਗਦਾ ਸੀ ਵੀ ਮੈਂ ਗਲਤੀ ਤਾਂ ਨਹੀਂ ਕਰ ਰਿਹਾ? ਕਿਉਂਕਿ ਇੱਕ ਵਾਰੀ ਜਦੋਂ ਕਿਸੇ ਮੁਲਕ ਨੂੰ ਛੱਡ ਕੇ ਆ ਜਾਂਦੇ ਆ, ਹੁਣ ਤੁਸੀਂ ਦਸ ਸਾਲ ਉੱਥੇ ਲਾਏ ਸੀ, ਉਹ ਸਿਸਟਮ, ਉਹ ਕੰਮਕਾਰ, ਮਿਹਨਤ ਦਾ ਪੂਰਾ ਮਿਹਨਤਾਨਾ ਮਿਲਣਾ, ਉੱਥੇ ਦੇ ਰਹਿਣ ਸਹਿਣ, ਉੱਥੇ ਦੀ ਜ਼ਿੰਦਗੀ, ਉਹ ਸਾਰਾ ਕੁਝ ਛੱਡਣਾ, ਉਹ ਡਿਸੀਜਨ ਲੈਣਾ ਕਿੰਨਾ ਕੁ ਔਖਾ ਸੀ? ਤੇ ਉਸ ਵੇਲੇ ਮਨ ਦੇ ਵਿੱਚ ਕੀ ਚੱਲ ਰਿਹਾ ਸੀ ਕਿ ਹੁਣ ਮੈਂ ਜਾ ਤੇ ਵਾਪਸ ਰਿਹਾ, ਉੱਥੇ ਜਾ ਕੇ ਕੀ ਕਰੂੰਗਾ?
ਉਹ ਚੱਕਰ ਇਹ ਜਦੋਂ ਡਿਸੀਜਨ ਜਿਹੜੇ ਹਨਾ, ਉਹ ਲੈਣੇ ਤਾਂ ਬਹੁਤ ਔਖੇ ਨੇ, ਖਾਸ ਕਰ ਇਕੱਲੇ ਬੰਦੇ ਨੂੰ। ਪਰ ਮੇਰੀ ਫੈਮਿਲੀ ਨਾਲ ਮੇਰੇ ਦੋਸਤ ਮਿੱਤਰ ਇਹੀ ਕਹਿੰਦੇ, ਉਹ ਰਹਿ ਜਾ ਤੂੰ ਯਾਰ, ਆਹੀ ਜਿਹੜੀ ਗੱਲ ਵਿੱਚ ਤੇਰਾ ਰਿਫਿਊਜੀ ਲਵਾ ਦਿੰਦੇ। ਉਹ ਮਹਾਂ ਵੀਰੇ ਬਸ ਕਰੋ ਯਾਰ, ਮੈਂ ਰਿਫਿਊਜੀ ਕਿਉਂ ਹੋਵਾਂ? ਕਿਉਂਕਿ ਗੱਲ ਇਹ ਜਦੋਂ ਆਪਾਂ ਪੰਜਾਬ ਆਉਂਦੇ ਆ, ਪੰਜਾਬ ਜਿਵੇਂ ਕਹਿੰਦੇ ਵੀ ਪੰਜਾਬ ਵੀ ਮੇਰੀ ਇੱਕ ਮਾਂ ਹੈ, ਠੀਕ ਆ, ਇਹ ਇੱਦਾਂ ਬਾਹਾਂ ਖੋਲੀ ਖੜਾ ਵੀ ਆ ਜਾ ਪੁੱਤ, ਤੇਰੇ ਵਾਸਤੇ ਖੜੇ ਆ। ਇਹ ਆਪਣੇ ਮਾਂ-ਬਾਪ ਨੇ ਇੱਥੇ ਹਨਾ, ਸਭ ਕੁਛ ਆ, ਮੇਰੇ ਯਾਰ ਮਿੱਤਰ ਆ। ਹੁਣ ਮੈਂ ਜਿਵੇਂ ਰਾਤੀ ਆਇਆ ਸੀਗਾ, ਸਵੇਰੇ ਆਪਣੇ ਸ਼ਹਿਰ ਦਾ ਗੇੜਾ ਕੱਢਿਆ, ਉਹ ਕੱਲਾ ਕੱਲਾ ਉਹੀ ਹੱਥ ਖੜਾ ਹੋ ਕੇ ਹੋ ਰਿਹਾ, ਉਹਨਾਂ ਨੂੰ ਇੱਕ ਵਾਰ ਬਹੁਤ ਹੋ ਗਿਆ। ਪਰ ਹਾਂ, ਮੈਂ ਇੱਕ ਆਪਣੇ ਦੋਸਤ ਨੂੰ ਦੱਸਿਆ ਇੱਦਾਂ ਹੀ, ਉਹ ਮੁੰਡਾ ਸਿੰਗਰ ਆ ਬਲਕਿ, ਚੱਲ ਨਾਂ ਨਹੀਂ ਲੈਣਾ ਹੈ ਕਿਉਂਕਿ ਕਈ ਵਾਰ ਹੋ ਜਾਂਦਾ। ਮੈਂ ਕਿਹਾ ਮੈਂ ਵਾਪਸ ਆ ਰਿਹਾ, ਤੇ ਉਹ ਯਾਰ ਤੂੰ ਵਾਪਸ ਕਿਉਂ ਆ ਰਿਹਾ ਯਾਰ, ਉਹ ਰਹਿ ਜਾ ਪਰੇ, ਉੱਥੇ ਹੀ ਕਰ ਲੈ, ਇਹ ਕਰ ਲੈ। ਉਹਨੂੰ ਐਡਾ ਹੌਂਕਾ ਲੱਗਿਆ ਨਾ, ਮੈਂ ਉਹਨੂੰ ਜਿਵੇਂ ਮਜ਼ਾਕ ਮਜ਼ਾਕ ਕੇ ਮੈਂ ਕਿਹਾ ਵੀਰੇ ਮੈਂ ਆਪ ਜਿਉਂਦਾ ਜਾਗਦਾ ਵਾਪਸ ਆ ਰਿਹਾ, ਮੇਰੀ ਡੈੱਡ ਬੋਡੀ ਵਾਪਸ ਨਹੀਂ ਆ ਰਹੀ, ਜਿਹੜੇ ਨਾਲ ਤੂੰ ਇੰਨਾ ਹੌਂਕਾ ਲੈ ਰਿਹਾ ਨਾ। ਕਿਉਂਕਿ ਯਾਰ ਪੰਜਾਬ ਤਾਂ ਆਪਣਾ ਘਰ ਆ, ਜਦ ਮਰਜ਼ੀ। ਬਾਕੀ ਰਹੀ ਗੱਲ ਪ੍ਰੋਗਰਾਮਾਂ ਦੀ, ਮੈਂ ਨਿਊਜ਼ੀਲੈਂਡ ਤੋਂ ਆਇਆ ਸੀ, ਮੈਂ ਦੋ ਸਾਲ ਉੱਥੇ as a punjabi culture coach ਰਿਹਾ ਉੱਥੇ ਆਕਲੈਂਡ ਦੇ ਵਿੱਚ। ਵਾਪਸ ਆਇਆ, ਮੈਨੂੰ ਹਰਜੀਤ ਹਰਮਨ ਬਾਈ ਹੋਣ ਜਦੋਂ ਫੋਨ ਆਇਆ, ਕਹਿੰਦੇ ਚੱਲ ਵੀ ਚੱਲੀਏ। ਬਲਕਿ ਮੈਂ ਮੋਹਾਲੀ ਦੇ ਵਿੱਚ ਆਪਣੇ ਗੋਦਰੇਜ ਫੈਕਟਰੀ ਦੇ ਵਿੱਚ ਕੰਮ ਦੇਖ ਲਿਆ ਸੀਗਾ, ਕਿਉਂਕਿ ਆਪਾਂ ਕੀ ਕਰਨਾ, ਮੈਂ ਹੁਣ ਵੀ ਉੱਥੇ ਕੰਮ ਕਰਦਾ ਰਿਹਾ, ਬਲਕਿ ਮੈਂ ਲੈਮੀਨੇਟ ਫਲੋਰ ਦਾ ਕੰਮ ਕਰਦਾ ਰਿਹਾ।
ਅੱਛਾ ਜੀ।
ਚਲੋ ਪਰਮਾਤਮਾ ਨੇ ਤੇ punjabi ਕਮਿਊਨਿਟੀ ਨੇ ਮੇਰੀ ਐਸੀ ਬਾਂਹ ਫੜੀ ਆ, ਮੈਨੂੰ ਢੋਲੀ ਤੋਂ ਸਿੰਗਰ ਬਣਾਤਾ ਉੱਥੇ।
ਪਰ ਤੁਹਾਨੂੰ ਮਿਸ ਤਾਂ ਬਹੁਤ ਕਰਨਗੇ ਸਾਰੇ, ਕਿਉਂਕਿ ਹੁਣ ਜਿਹੜੀ ਵੀ ਸਟੇਜ ਹੁੰਦੀ ਸੀ, ਮੈਂ ਖੁਦ ਇਸ ਫੀਲਡ ਦੇ ਵਿੱਚ ਆ ਮੀਡੀਆ ਦੇ ਕਰਕੇ, ਤੇ ਜਿਹੜੇ ਵੀ ਸ਼ੋਜ਼ ਹੁੰਦੇ ਸੀ ਵੱਡੇ, ਕੁਝ ਵੀ ਹੁੰਦਾ ਸੀ, ਤੇ ਅਸੀਂ ਇੱਕ ਅਸੀਂ ਵੀ ਜਾਈਦਾ ਸੀ ਤੇ ਸਾਨੂੰ ਇੱਕ ਚਿਹਰਾ ਦੀਦਾ ਸੀ ਸਟੇਜ ਦੇ ਉੱਤੇ, ਰਾਣਾ ਢੋਲੀ।
ਹਾਂਜੀ
ਮਿਸ ਤਾਂ ਤੁਹਾਨੂੰ ਕਰਨਗੇ ਸਾਰੇ, ਪਰ ਹੁਣ ਕੀ ਫਿਊਚਰ ਆ ਤੁਹਾਡਾ, ਪਲਾਨ ਕੀ ਆ ਕਿ ਇੱਥੇ ਆ ਕੇ ਕੀ ਤੁਸੀਂ ਕੰਮਕਾਰ ਸ਼ੁਰੂ ਕਰੋਗੇ ਜਾਂ ਕਿ ਮਿਊਜ਼ਿਕ ਇੰਡਸਟਰੀ ਦੇ ਨਾਲ ਹੀ ਜੁੜੇ ਰਹੋਗੇ? ਕੀ ਪਲਾਨ ਕੀਤੀਆਂ ਹੈ? ਕਿਉਂਕਿ ਪਰਿਵਾਰ ਦੀ ਜਿਹੜੀ ਹੁੰਦੀ ਆ ਮਿਲਣੀ ਹੋ ਗਈ, ਇੱਕ ਦੋ ਚਾਰ ਦਿਨ ਦਸ ਦਿਨ, ਕੁਛ ਕੀਤਾ ਤੇ ਕਰਨਾ ਪੈਣਾ ਨਾ।
ਹਾਂਜੀ। ਨਹੀਂ ਉਹੀ ਗੱਲ ਹੁੰਦੀ, ਤੁਸੀਂ ਮਿਲਣੀ ਦੀ ਗੱਲ ਕਰੇ, ਕਹਿੰਦੇ ਪਹਿਲੇ ਦਿਨ ਪ੍ਰਾਹੁਣਾ, ਦੂਜੇ ਦਿਨ ਧਰਾਉਣਾ, ਤੀਜੇ ਦਿਨ ਦਾਦੇ ਮੰਗਾਉਣਾ।
ਸੋ ਦਾਦੇ ਮੰਗਾਉਣਾ ਬਣਨ ਤੋਂ ਪਹਿਲਾਂ ਪਹਿਲਾਂ ਕੋਈ ਕੰਮ ਸ਼ੁਰੂ ਕਰਨਾ ਪੈਣਾ ਨਾ।
ਹਾਂਜੀ ਹਾਂਜੀ। ਤੇ ਮੇਰਾ ਇਹ ਸੀਗਾ ਵੀ ਹੁਣ ਮੈਂ ਸੋਚਿਆ ਵੀ ਕਿਉਂਕਿ ਮੈਂ ਇੱਕ ਦੋ ਮੈਨੂੰ ਗਾਣੇ ਮਿਲੇ ਹੋਏ ਨੇ, ਮੈਂ ਗਾਣੇ ਡੱਬ ਕਰਨੇ ਆ, ਕੋਸ਼ਿਸ਼ ਕਰ ਰਿਹਾ। ਤੇ ਉਸ ਤੋਂ ਬਾਅਦ ਬਾਕੀ ਦਾ ਮੈਂ ਤਾਂ ਇੱਕ ਦਿਨ ਇਹ ਵੀ ਸੋਚ ਰਿਹਾ ਸੀ, ਮੈਂ ਮੁੰਡਿਆਂ ਨੂੰ ਦੇਖਿਆ ਜਿਵੇਂ ਆਪਣੇ ਮਲਵਈ ਗਿੱਧਾ ਕਰਦੇ ਨੇ ਪੰਜਾਬ ਦੇ ਵਿੱਚ, ਮੈਂ ਕਿਹਾ ਲੱਗਦਾ ਇੱਥੇ ਫਿਰ ਹੁਣ ਮੈਂ ਕਿਹਾ ਗਲੀਆਂ 'ਚ ਢੋਲ ਵਜਾਉਣਾ ਪੈਣਾ, ਕਿਉਂਕਿ ਸਿੰਗਰਾਂ ਨਾਲ ਹੁਣ ਹਰ ਇੱਕ ਬੰਦੇ ਨਾਲ ਮਿਊਜ਼ੀਸ਼ੀਅਨ ਸੈੱਟ ਨੇ। ਮੈਂ ਕਿਸੇ ਵੀ ਜ਼ਿੰਦਗੀ ਜਿਵੇਂ ਕਹਿੰਦੇ ਵੀ ਉਹਦੀ ਰੋਜੀ ਰੋਟੀ 'ਚ ਲੱਤ ਨਹੀਂ ਮਾਰਨਾ ਚਾਹੁੰਦਾ। ਆਪਣਾ ਕੋਈ ਵੀ ਕੰਮ ਕਰੂੰਗਾ, ਜੇ ਮੈਨੂੰ ਇੱਥੇ ਕੰਸਟਰਕਸ਼ਨ ਲਾਈਨ ਦੇ ਵਿੱਚ ਕੰਮ ਕਰਨਾ ਪਿਆ ਮੈਂ ਉਹ ਵੀ ਕਰੂੰਗਾ, ਮਿਊਜ਼ਿਕ ਲਾਈਨ ਦੇ ਵਿੱਚ।
ਸੋ ਤਜਰਬਾ ਬਹੁਤ ਲੈ ਕੇ ਆਏ ਆ ਤੁਸੀਂ, ਵੱਖ-ਵੱਖ ਫੀਲਡ ਦੇ ਵਿੱਚ ਉੱਥੇ ਕੰਮ ਕੀਤਾ, ਸੋ ਕਾਫੀ ਤੁਹਾਡੇ ਕੋਲ ਐਕਸਪੀਰੀਅੰਸ ਹੈ।
ਹਾਂਜੀ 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 ਹਾਂਜੀ
ਹੂੰ,
ਹਾਂਜੀ ਹਾਂਜੀ। ਤੇ ਬਾਕੀ ਦਾ ਮਿਊਜ਼ਿਕ ਇੰਡਸਟਰੀ ਆ, ਇਹ ਤਾਂ ਜਿਵੇਂ ਕਹਿੰਦੇ ਵੀ ਬਾਂਹ ਖੋਲ੍ਹੀ ਖੜੀ ਆ, ਤੇ ਮੈਂ ਗਾਣੇ ਵੀ ਕਰ ਰਿਹਾ। ਤੇ ਮੈਂ ਤੁਹਾਨੂੰ ਹੋਰ ਦੱਸ ਦਿੰਦਾ, ਮੈਂ ਸਰਜੀਤ ਖਾਨ ਦੇ ਗਾਣੇ 'ਚ ਅੱਲਾ ਵਿੱਚ ਉੱਥੇ ਮੈਂ ਡੈਬਿਊ ਵੀ ਕਰਿਆ, ਮੈਂ ਨੈਗੇਟਿਵ ਰੋਲ ਕਰਿਆ ਸੀਗਾ।
ਕੀ ਬਾਤ ਹੈ। ਅੱਛਾ, ਹੁਣ ਗੱਲ ਕਰਦੇ ਹਾਂ ਵਰਕ ਪਰਮਿਟ ਦੀ, ਕਿਉਂਕਿ ਮੈਂ CANADA ਦੇ ਵਿੱਚ ਰਹਿੰਦੀ ਹਾਂ, ਮੇਰਾ ਉਹ ਵੀ ਮੁਲਕ ਆ, ਮੇਰਾ ਆ ਵੀ ਮੁਲਕ ਆ।
ਹਾਂਜੀ ਹਾਂ ਜੀ ਜੀ ਹਾਂਜੀ
ਦੋਨੇ ਮੁਲਕਾਂ ਦੇ ਵਿੱਚ ਚੰਗੇ ਮਾੜੇ ਇਨਸਾਨ ਹਰ ਥਾਂ ਹੁੰਦੇ ਆ। ਉਹ ਤੁਸੀਂ ਇੰਗਲੈਂਡ ਚਲ ਜਾਓ, ਅਮਰੀਕਾ ਚਲ ਜਾਓ, ਨਿਊਜ਼ੀਲੈਂਡ, ਕਿਤੇ ਵੀ ਚਲ ਜਾਓ, ਚੰਗੇ ਮਾੜੇ ਲੋਕ ਸਾਰੇ ਥਾਂ ਹੀ ਆ।
ਸਰਵਿਸ ਹੋ ਗਈ। ਹਾਂਜੀ ਹੂੰ
ਤੁਸੀਂ ਵਰਕ ਪਰਮਿਟ ਦਸ ਸਾਲ ਵਰਕ ਪਰਮਿਟ ਲੈਂਦੇ ਰਹੇ, ਉਹ ਕਿਵੇਂ ਦਾ ਐਕਸਪੀਰੀਅੰਸ ਸੀ?
ਹਾਂਜੀ।
ਉਹ ਕਿੰਨਾ ਕੁ ਔਖਾ ਆ? ਕਿਉਂਕਿ ਹੁਣ ਬਹੁਤੇ ਲੋਕ ਇੱਥੋਂ ਜਾਂਦੇ ਆ, ਹੁਣ ਤਾਂ ਖੈਰ ਉੱਥੇ ਵਿਜ਼ਿਟਰ ਨੂੰ ਵਰਕ ਪਰਮਿਟ ਨਹੀਂ ਮਿਲਦਾ, ਪਰ ਕਈ ਲੋਕ ਆ ਬੜੇ ਰੁਲਦੇ ਵੀ ਫਿਰਦੇ ਆ। ਤੁਹਾਡੇ ਨਾਲ ਇਹੋ ਜਿਹਾ ਕੁਝ ਉੱਥੇ ਹੋਇਆ, ਕਿਸੇ ਨੇ ਪੈਸੇ ਮਾਰ ਲਏ ਜਾਂ ਵੱਡੀਆਂ ਰਕਮਾਂ ਦੇ ਕੇ ਵੀਹ ਤੀਹ ਚਾਲੀ ਹਜ਼ਾਰ ਡਾਲਰ ਦੇ ਕੇ ਵਰਕ ਪਰਮਿਟ ਖਰੀਦਣੇ ਪਏ, ਜਾਂ ਕਿਸੇ ਨੇ ਪੈਸੇ ਮਾਰ ਲਏ, ਜਾਂ ਰਾਣੇ ਨੂੰ ਕਿਸੇ ਨੇ ਧੋਖਾ ਦਿੱਤਾ, ਤੇ ਜਾਂ ਰਾਣੇ ਦਾ ਕੋਈ ਇਹੋ ਜਿਹਾ ਐਕਸਪੀਰੀਅੰਸ ਜਿੱਥੋਂ ਕਦੇ ਕਦੇ ਲੱਗਦਾ ਕਿ ਵਧੀਆ ਹੁਣ ਮੈਂ ਇੱਥੇ ਆ ਗਿਆ CANADA 'ਚ, ਮੇਰੇ ਨਾਲ ਆਹ ਹੋਇਆ ਸੀ, ਕੁਛ ਇੱਦਾਂ ਦੀਆਂ ਮਾੜੀਆਂ ਯਾਦਾਂ ਕਿ ਜਾਂ ਖੁਸ਼ੀ ਖੁਸ਼ੀ ਚੰਗੀਆਂ ਯਾਦਾਂ ਲੈ ਕੇ ਆਏ ਹੋ?
ਗੱਲ ਇਹ ਆ ਵੀ ਭੈਣ ਜੀ, ਪਹਿਲਾਂ ਤੁਸੀਂ ਮਤਲਬ ਮਾੜੇ ਚੰਗੇ ਲੋਕ ਹਰ ਪਾਸੇ ਨੇ, ਠੀਕ ਹੈ ਨਾ। ਜਿਹੜਾ ਸਿੱਕਾ ਹੁੰਦਾ ਉਹਦੇ ਦੋ ਪਹਿਲੂ ਹੁੰਦੇ ਨੇ। ਹੁਣ ਮੈਂ ਤੁਹਾਨੂੰ ਆਪਣੀ ਮਿਊਜ਼ਿਕ ਲਾਈਨ ਦੇ ਵਿੱਚ ਦੱਸਦਾ, ਕਈ ਲੋਕ ਇਹੋ ਜਿਹੇ ਨੇ, ਪ੍ਰੋਗਰਾਮ ਕਰਾ ਲਿਆ, ਓਕੇ ਰਾਣੇ ਤੈਨੂੰ ਅਸੀਂ ਈ ਟ੍ਰਾਂਸਫਰ ਕਰ ਦਿੰਦੇ ਹਾਂ, ਮੁੜ ਕੇ ਉਹਨਾਂ ਨੇ ਬਲੌਕ ਵੀ ਕਰਤਾ। ਜਿਹੜਾ ਪਹਿਲਾਂ ਸੌ ਦੋ ਸੌ, ਹਾਂਜੀ ਹਾਂ, ਸੌ ਦੋ ਸੌ ਡਾਲਰ ਜਿਹੜਾ ਪਹਿਲਾਂ ਐਡਵਾਂਸ ਆ ਗਿਆ, ਠੀਕ ਆ, ਵੀ ਮੈਂ ਮੁੰਡਿਆਂ ਨੂੰ ਆਪਣੇ ਕੋਲ, ਮੇਰੀ ਇੱਕ ਆਦਤ ਰਹੀ ਹੈ ਜੀ ਜਦੋਂ ਦਾ ਮੈਂ CANADA 'ਚ ਪ੍ਰੋਗਰਾਮ ਕਰਨ ਲੱਗਿਆ, ਚਲੋ ਐਜ ਏ ਢੋਲੀ ਜਾਂਦਾ ਸੀ, ਇਕੱਲਾ ਜਾਂਦਾ ਸੀ, ਪਰ ਜਦੋਂ ਮੈਂ ਐਜ ਏ ਸਿੰਗਰ ਸਟੇਜ 'ਤੇ ਜਾਣ ਲੱਗਿਆ, ਮੇਰੇ ਨਾਲ ਆਪਣੇ ਜਿੰਨੇ ਮੇਰੇ ਫਰੈਂਡ ਹੈਗੇ ਸੀ, ਜਦ ਮੁੰਡੇ ਕੰਮ ਕਰਦੇ, ਮੈਂ ਅਸੀਂ ਭਰਾਵਾਂ ਤੌਰ 'ਤੇ ਜਾਂਦੇ ਸੀ।
ਉਹ ਬੈਂਕ ਹੀ ਬੰਦ ਹੋ ਗਈ ਉਧਰਲੇ ਪਾਸੇ ਦੀ।
ਉਹ ਮੈਂ ਇਹ ਗੱਲ ਕਹਿਣਾ ਹੁੰਦਾ ਸੀ ਵੀ ਇਹਨਾਂ ਨੇ ਮੈਨੂੰ ਮੂਹਰੇ ਕਰਿਆ ਹੋਇਆ, ਇਹ ਨਾਲ ਨੇ ਮੇਰੇ। ਤੇ ਉਹਨਾਂ ਦੀ ਮੇਰੀ ਜਿਹੜੀ ਪੇਮੈਂਟ ਹੁੰਦੀ ਸੀਗੀ ਸੱਤ ਸੌ ਡਾਲਰ, ਉਹਨਾਂ ਦੋ ਮੁੰਡਿਆਂ ਦੀ ਪੇਮੈਂਟ ਹੁੰਦੀ ਸਾਢੇ ਤਿੰਨ ਤਿੰਨ ਸੌ, ਉਹ ਮੈਂ ਆਪਣੀ ਜੇਬ ਦੇ ਵਿੱਚ ਪਾ ਕੇ ਲੈ ਕੇ ਜਾਣੀ। ਪਹਿਲਾਂ ਤਾਂ ਮੇਰਾ ਰੂਲ ਇਹ ਬਣਾ ਲਿਆ ਸੀਗਾ ਵੀ ਵੀ ਕੋਈ ਗੱਲ ਨਹੀਂ, ਜਿਵੇਂ ਕਾਰ 'ਚ ਉਤਰੇ ਆ ਫੜ ਲਓ। ਉਹਨੇ ਕਹਿਣਾ ਨਹੀਂ ਯਾਰ ਭਾਜੀ ਸਵਾਦ ਨਹੀਂ ਆ ਰਿਹਾ। ਉਸ ਤੋਂ ਬਾਅਦ ਸਾਜ਼ ਲੱਗਣ ਲੱਗ ਗਏ, ਸਾਜ਼ਾਂ ਤੋਂ ਬਾਅਦ ਪੇਮੈਂਟ ਉਹਨੂੰ ਜੇਬ 'ਚ ਪਾ ਦੇਣੀ। ਉਹਨੇ ਕਹਿਣਾ ਨਹੀਂ ਯਾਰ ਸਾਨੂੰ ਉਦੋਂ ਸਵਾਦ ਆਉਂਦਾ ਜਦੋਂ ਅਸੀਂ ਪ੍ਰੋਗਰਾਮ ਕਰੀਏ ਤੇ ਆਪਣੇ ਪੈਸੇ ਜੇਬ 'ਚ ਪਾਈਏ, ਫੇਰ ਘਰ ਨੂੰ ਜਾਈਏ। ਫਿਰ ਅਸੀਂ ਉਹ ਚੀਜ਼ ਕਰ ਲਈ। ਜਦੋਂ ਜਿਹੜੇ ਤਾਂ ਹੁਣ ਕੁਛ ਲੋਕ ਵਧੀਆ ਹੈਗੇ ਨੇ, ਮੇਰੇ ਨਾਲ ਅਮਜਦ ਬਾਈ ਜੀ ਸੀਗੇ ਪਹਿਲਾਂ ਸਟਾਰਟਿੰਗ ਤੋਂ, ਆਪਣੇ ਮੁਹੰਮਦ ਸਦੀਕ ਸਾਹਿਬ ਦੀ ਫੈਮਿਲੀ 'ਚੋਂ ਨੇ, ਉਹ ਕੀਬੋਰਡ ਵਧੀਆ ਪਲੇ ਕਰਦੇ ਨੇ। ਹਾਂਜੀ ਹਾਂਜੀ। ਤੇ ਉਹਨਾਂ ਦੇ ਨਾਲ ਕੀ ਕਰਨਾ, ਜਦੋਂ ਅਸੀਂ ਸਟੇਜ 'ਤੇ ਜਾਣਾ, ਮੈਂ ਉਹਨੂੰ ਜਿਹੜੇ ਪਾਰਟੀ ਉਹਨੂੰ ਫੋਨ ਕਰਨਾ, ਭਾਜੀ ਇਹ ਮੁੰਡਿਆਂ ਨੂੰ ਪੇਮੈਂਟ ਫੜਾ ਦਿਓ।
ਤੇ ਉਹਨਾਂ ਨੇ ਪੇਮੈਂਟ ਫੜਨੀ, ਗਿਣਨੀ, ਜੇਬ 'ਚ ਪਾ ਲਈ। ਜਦੋਂ ਡਨ ਹੋ ਗਿਆ ਪ੍ਰੋਗਰਾਮ, ਉਹਨੂੰ ਕਹਿਣਾ ਭਾਜੀ ਲਓ ਮੇਰੇ ਪੈਸੇ ਦਿਓ, ਮੈਂ ਘਰ ਨੂੰ ਜਾਣਾ। ਯਾਨੀ ਉਹਨਾਂ ਤੋਂ ਪੇਮੈਂਟ ਮੈਂ ਲੈ ਕੇ ਆਉਂਦਾ ਸੀ, ਪੇਮੈਂਟ ਮੈਂ ਉਹਨਾਂ ਤੋਂ ਮੰਗਦਾ ਸੀ। ਕਦੇ ਉਹਨੂੰ ਇਹ ਨਹੀਂ ਕਿਹਾ ਭਾਜੀ ਆਹ ਤੁਹਾਡਾ ਤੁਹਾਡੀ ਪੇਮੈਂਟ ਵੀ ਤੁਸੀਂ ਜਾਣਾ। ਪਰ ਜਿਹੜੇ ਕੁਛ ਲੋਕ ਇਹੋ ਜਿਹੇ ਸੀਗੇ ਵੀ ਜੇ ਪ੍ਰੋਗਰਾਮ ਹੋ ਗਿਆ ਹਨਾ, ਤੇ ਮੈਂ ਕਹਿਣਾ ਭਾਜੀ ਮੁੰਡਿਆਂ ਨੂੰ ਤੋਰਨਾ ਸੀਗਾ, ਤੂੰ ਕੋਈ ਨਾ ਤੋਰ ਦੇ, ਤੂੰ ਇੱਥੇ ਹੀ ਆ। ਤੇ ਭਾਜੀ ਮੁੰਡਿਆਂ ਨੂੰ ਪੇਮੈਂਟ ਦੇਣੀ ਸੀ। ਯਾਰ ਸਾਡੇ ਰਿਸ਼ਤੇਦਾਰ ਤੋਰ ਕੇ ਤੈਨੂੰ ਫੇਰ ਦੇਵਾਂਗੇ। ਜੇ ਪੁੱਛੋ ਵੀ ਮੈਂ ਹੁਣ ਉਹਦੇ ਵਿਆਹ ਦੀਆਂ ਗੱਠਾਂ ਨਾਲ ਦੇਣੇ, ਮਿਠਾਈ ਦੇ ਕੇ ਤੋਰਨਾ ਭਲਾ, ਜੇ ਪੁੱਛੇ। ਕਈ ਇਹੋ ਜਿਹੇ ਵੀ ਹੁੰਦੇ ਨੇ।
ਹੁਣ ਵਾਪਸ ਆਉਣ ਤੋਂ ਪਹਿਲਾਂ ਤੁਸੀਂ ਉਹਨਾਂ ਲੋਕਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਜਿਨ੍ਹਾਂ ਨੇ ਤੁਹਾਡੇ ਪੈਸੇ ਰੱਖੇ ਹੋਏ ਸੀ ਵੀ ਹੁਣ ਤਾਂ ਮੈਂ ਭਾਈ ਪੱਕੇ ਤੌਰ ਤੇ ਪੰਜਾਬ ਜਾ ਰਿਹਾ, ਵੀ ਲਿਆਓ ਜਿਹੜੀ ਮੇਰੀ ਮਿਹਨਤ ਆ ਇਹ ਮੈਨੂੰ ਵਾਪਸ ਦੇ ਦਿਓ, ਤੇ ਕਿਉਂਕਿ ਮੈਂ ਉੱਥੇ ਜਾ ਕੇ ਵੀ ਕੋਈ ਕੰਮਕਾਰ ਚਲਾਉਣਾ? ਕੀਤੀ ਕਿਸੇ ਨਾਲ ਗੱਲਬਾਤ?
ਮੈਂ ਕਈਆਂ ਦੇ ਜਿਹਨਾਂ ਦੇ ਫੋਨ ਚੱਲਦੇ ਸੀਗੇ ਜਾਂ ਆਪਣੇ ਦੋਸਤਾਂ ਮਿੱਤਰਾਂ ਦੇ ਫੋਨਾਂ ਤੋਂ ਮੈਂ ਉਹਨੂੰ ਵੌਇਸ ਮੈਸੇਜ ਕੀਤੇ ਆ, ਉਹਨੇ ਸ਼ੇਅਰ ਕਰਕੇ ਛੱਡ ਦਿੱਤੇ, ਆਪਣੇ ਜਿਵੇਂ ਸੀਨ ਕਰਿਆ ਉਹ ਛੱਡਤਾ।
ਛੱਡ। ਵੈਸੇ ਖੈਰ ਹੁਣ ਤਾਂ ਤੁਸੀਂ ਪੰਜਾਬ 'ਚ ਆ, ਕੋਈ ਕਿਸੇ ਨੂੰ ਕੁਛ ਨਹੀਂ ਕਹਿ ਸਕਦਾ। ਉੱਥੇ ਵੀ ਹੁੰਦੇ ਤਾਂ ਕਹਿ ਨਹੀਂ ਸਕਦੇ, ਮਿਹਨਤਾਂ ਨਾਲ ਤੁਹਾਡਾ ਕੋਈ ਮਾਰ ਨਹੀਂ ਸਕਦਾ।
ਹਾਂਜੀ ਹਾਂ,
ਤੇ ਕੋਸ਼ਿਸ਼ ਕਰਿਓ ਫੋਨ ਕਰਨ ਦੀ, ਜੇ ਨਾ ਦਿੱਤੇ ਤੇ ਫਿਰ ਆਪਾਂ ਅਗਲੀ Interview 'ਚ ਨਾਂ ਲੈ ਲੈ ਕੇ ਮੰਗਾਂਗੇ ਨਾ, ਇੱਥੇ ਮੰਗ ਲਾਂਗੇ।
ਨਹੀਂ ਨਹੀਂ ਮੈਂ ਤੁਹਾਡੇ ਸਾਹਮਣੇ ਹੁਣੇ ਇਹ ਗੱਲ ਕਰ ਰਿਹਾ ਵੀ ਭਰਾਵੋ ਵੀ ਬਹੁਤ ਜ਼ੋਰ ਲਾ ਕੇ ਗਾਉਣਾ ਪੈਂਦਾ, ਤਿੰਨ ਘੰਟੇ ਬਹੁਤ ਔਖਾ। ਤੇ ਮੁੰਡੇ ਹਾਂ ਵੀ ਮਿਹਨਤ ਵਾਲੀ ਗੱਲ ਆ, ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ ਜੇ ਤੁਸੀਂ ਪੈਸੇ ਦੇਣੇ ਹੋਏ, ਨਹੀਂ ਤਾਂ ਭਾਈ ਕੋਈ ਗੱਲ ਨਹੀਂ, ਰੱਬ ਕਿਰਪਾ ਕਰੇ ਤੁਹਾਡੇ ਤੇ, ਤੁਹਾਨੂੰ ਇਹੀ ਆਦਤ ਪਾਈ ਰੱਖੇ ਪੈਸੇ ਮਾਰਨ ਦੀ।
ਦੇ ਦਿਓ ਮੈਸੇਜ, ਕੋਈ ਨਹੀਂ ਜੀ, ਕਿਉਂਕਿ ਕਈ ਵਾਰੀ ਇਦਾਂ ਹੁੰਦਾ ਨਾ, ਬੰਦਾ ਸੋਚਦਾ ਵੀ ਹੁਣ ਇੱਕ Interview ਹੋ ਗਈ ਹੈ ਇਹਨਾਂ ਦੀ, ਕਿਤੇ ਅਗਲੀ 'ਚ ਨਾਂ ਲੈ ਕੇ ਨਾ ਪੈਸੇ ਮੰਗ ਲੈਣ।
ਹਾਂਜੀ
ਪਰ ਤੁਸੀਂ ਇੱਕ ਕੰਮ ਜ਼ਰੂਰ ਕਰਿਓ, ਮੈਨੂੰ ਲਿਸਟ ਨਾਵਾਂ ਦੀ ਜ਼ਰੂਰ ਦੇ ਦਿਓ, ਮੈਂ ਤੁਹਾਡਾ ਮੈਸੇਜ ਜਾ ਕੇ ਪਰਸਨਲੀ ਮਿਲ ਕੇ ਜ਼ਰੂਰ ਦਊਂਗੀ ਵੀ ਭਾਈ ਇਸ ਬੰਦੇ ਦੀ ਮਿਹਨਤ ਦੇ ਪੈਸੇ ਤੁਸੀਂ ਦੇਣੇ ਆ।
ਹਾਂਜੀ ਠੀਕ ਹੈ ਜੀ। ਹਾਂਜੀ ਹਾਂ,
ਕੀ ਪਤਾ ਹੁੰਦਾ ਕੱਦੂ 'ਚ ਤੀਰ ਮਾਰਿਆ ਕਿਤੇ ਕੰਮ ਆਈ ਜਾਵੇ, ਹਨਾ।
ਨਹੀਂ ਆ ਮੈਨੂੰ ਇੰਨਾ ਪਤਾ ਵੀ ਤੁਹਾਡਾ ਤਾਂ ਫਿਰ ਜਿਵੇਂ ਕਹਿੰਦੇ ਡੀਸੀ ਜਿੰਨਾ ਰੋਹਬ ਆ, ਤੁਹਾਡੇ ਤਾਂ ਤੁਹਾਡੇ ਮੰਨੇ ਲੈਣਾ ਵੀ ਚਲੋ।
ਨਹੀਂ ਨਹੀਂ, ਐਸੀ ਗੱਲ ਨਹੀਂ, ਮੈਂ ਕੋਸ਼ਿਸ਼ ਕਰ ਸਕਦੀ ਆ। ਅੱਛਾ ਹੁਣ ਉਹ ਤਾਂ ਹੋ ਗਿਆ ਚਲੋ ਹਾਸੇ ਦੀਆਂ ਗੱਲਾਂ, ਪਰ ਇਹ ਮਾੜੀ ਗੱਲ ਆ, ਪੈਸੇ ਨਹੀਂ ਮਾਰਨੇ ਚਾਹੀਦੇ ਕਿਸੇ ਦੇ, ਪਰ ਚਲੋ ਕੋਈ ਨਹੀਂ, ਕਈ ਲੋਕਾਂ ਦੀ ਆਦਤ ਹੁੰਦੀ ਆ।
ਹਾਂਜੀ ਚਲੋ ਕੀ ਕਰੀਏ। ਹਾਂਜੀ ਹਾਂਜੀ
ਤੇ ਹੁਣ ਜਦੋਂ ਅਸੀਂ CANADA ਦੀ ਗੱਲ ਕੀਤੀ ਆ, ਤੁਸੀਂ ਆਪ ਛੱਡ ਕੇ ਆਏ ਆ, ਇਹ ਗੱਲ ਤੁਸੀਂ ਬੜੇ ਕਹਿ ਲਓ ਕਿ ਓਪਨਲੀ ਕਹਿ ਦਿੱਤੀ ਆ ਕਿ ਤੁਸੀਂ ਛੱਡ ਕੇ ਆਏ, ਤੁਹਾਡਾ ਡਿਸੀਜਨ ਸੀ, ਕਿਸੇ ਨੇ ਕੱਢਿਆ ਨਹੀਂ ਤੁਹਾਨੂੰ।
ਜੀ
ਹੁਣ ਜਿਹੜੇ ਇੰਨੇ ਇੰਨੇ ਚਿਰ ਦੇ ਉੱਥੇ ਰਹਿ ਰਹੇ, ਰਿਫਿਊਜੀ ਫਾਈਲਸ ਲੱਗੀਆਂ ਆ, ਪਰਿਵਾਰਾਂ ਤੋਂ ਵੀਹ ਵੀਹ ਬਾਈ ਬਾਈ ਸਾਲ ਦੇ ਦੂਰ ਆ, ਬੱਚੇ ਵੱਡੇ ਵਿਆਹੁਣ ਜੋਗੇ ਹੋ ਗਏ।
ਬਿਲਕੁਲ ਸਹੀ।
ਮੈਂ ਤੁਹਾਡੇ ਵੀ ਬੱਚਿਆਂ ਨੂੰ ਅੱਜ ਮਿਲੀ ਆ, ਉਹ ਵੀ ਵੱਡੇ ਹੋਏ ਆ, ਤੁਸੀਂ ਦਸ ਸਾਲ ਬੱਚਿਆਂ ਤੋਂ ਦੂਰ ਰਹੇ।
ਹਾਂਜੀ
ਹੁਣ ਜਿਹੜੇ ਉੱਥੇ ਪਤਾ ਆ ਕਿ ਨਹੀਂ ਕੁਛ ਬਣ ਰਿਹਾ, ਸਾਡਾ ਪਰਿਵਾਰ ਇੱਥੇ ਆ, ਬੱਚੇ ਵੱਡੇ ਹੋ ਰਹੇ ਆ, ਮਾਪੇ ਬਜ਼ੁਰਗ ਹੋ ਰਹੇ ਆ, ਉਹਨਾਂ ਲੋਕਾਂ ਲਈ ਕੀ ਸੁਨੇਹਾ ਹੋਊਗਾ ਜਿਹੜੇ ਅੱਜ ਵੀ ਉਮੀਦ ਲਾਈ ਬੈਠੇ ਕਿ CANADA ਸਾਨੂੰ ਪੀਆਰ ਦੇ ਦਊਗਾ?
ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਇੱਕ ਚੀਜ਼ ਹੈਗੀ, ਕਈ ਚੀਜ਼ਾਂ ਵੈਸੇ ਤਾਂ ਇਹ ਕੌਨਫੀਡੈਂਸ ਗੱਲਾਂ ਨੇ ਵੀ ਜਦੋਂ ਤੁਸੀਂ ਉੱਥੇ ਰਿਫਿਊਜੀ ਲਾ ਲੈਂਦੇ ਆ ਹਨਾ, ਮੈਂ ਦੇਖਿਆ ਮੇਰੇ ਦੋਸਤਾਂ ਜਿਹਨੇ ਰਿਫਿਊਜੀ ਲੱਗੇ ਹੋਏ ਸੀਗੇ, ਤਾਂ ਮੁੰਡੇ ਜਿਹੜੇ ਉੱਥੇ ਰਹਿੰਦੇ ਨੇ ਤਾਂ ਉਹਨਾਂ ਦਾ ਕੀ ਚੱਕਰ ਹੁੰਦਾ ਫਿਰ ਜਦੋਂ ਉਹ ਉਹਦਾ ਪਾਸਪੋਰਟ ਐਕਸਪਾਇਰ ਹੋ ਗਿਆ, ਮੰਨ ਲਓ ਉਹਨਾਂ ਨੂੰ ਨਾ ਹੋ ਜਾਂਦੀ ਆ, CANADA ਵੱਲੋਂ ਵੀ ਨਾ ਹੋ ਗਈ ਤੇ ਪਾਸਪੋਰਟ ਵੀ ਐਕਸਪਾਇਰ ਹੋ ਗਿਆ, ਜਦੋਂ ਉਹ ਵਿੱਚ ਟਿੱਕ ਮਾਰਕ ਭਰਦੇ ਆ ਵੀ ਰਿਫਿਊਜੀ, ਜਦੋਂ ਪਾਸਪੋਰਟ ਆਉਂਦੇ ਆ ਤਾਂ ਗੌਰਮੈਂਟ ਉਹਨੂੰ ਪਾਸਪੋਰਟ ਨਹੀਂ ਦਿੰਦੀ ਹੈਗੀ। ਮੈਨੂੰ ਦੋ ਕੁ ਜਣੇ ਇਹੋ ਜਿਹੇ ਜਾਣਦੇ, ਉਹਨੂੰ ਮੈਂ ਹੁਣ ਆਉਂਦੇ ਹੋਏ ਮਿਲਿਆ ਸੀਗਾ, ਇੱਕ ਨੂੰ ਬਾਰਾਂ ਸਾਲ ਹੋ ਗਏ, ਉਹਨੂੰ ਓਪਨ ਵਰਕ ਪਰਮਿਟ ਮਿਲ ਜਾਂਦਾ ਪਰ ਉਹ ਬੱਚਿਆਂ ਤੋਂ ਦੂਰ ਆ, ਸਿਰਫ ਓਪਨ ਵਰਕ ਪਰਮਿਟ ਆ, ਉੱਥੇ ਜਾ ਕੇ ਉਹਨੇ ਅਟੈਂਡੈਂਸ ਲਾਉਣੀ ਆ, ਹਾਜ਼ਰੀ ਰਿਪੋਰਟਿੰਗ ਕਰਨੀ ਵੀ ਮੈਂ ਇੱਥੇ ਹੈਗਾ। ਤੇ ਦੂਸਰਾ ਇੱਕ ਬੰਦਾ ਸੀ ਜਿਹਨੂੰ ਬਾਈ ਸਾਲ ਹੋ ਗਏ, ਸਿਰਫ ਉਹਦੇ ਕੋਲ ਕੀ ਆ? ਸਿਰਫ ਇੱਕ ਓਪਨ ਵਰਕ ਪਰਮਿਟ। ਚਲੋ ਠੀਕ ਆ, ਬੱਚਿਆਂ ਨੂੰ ਇੰਡੀਆ ਭੇਜੀ ਜਾ ਰਿਹਾ, ਸਾਰਾ ਕੁਛ ਆ, ਪਰ ਉਹ ਜ਼ਿੰਦਗੀ ਨਹੀਂ ਹੈਗੀ, ਕਿਉਂਕਿ ਇਕੱਲਾ ਬੰਦਾ ਤਾਂ ਇਕੱਲਾ ਹੀ ਰਹਿ ਜਾਂਦਾ। ਮੈਂ ਤੁਹਾਨੂੰ ਦੱਸਦਾ, ਮੈਂ ਆਪਣੀ ਇੱਕ ਦੱਸਦਾ, ਮੇਰੀਆਂ ਦੋ ਭਾਣਜੀਆਂ ਦੇ ਵਿਆਹ ਹੋਏ ਸੀਗੇ, ਮੈਂ ਵੀਡੀਓ ਕਾਲ ਤੇ ਉਹਨਾਂ ਦੇ ਆਨੰਦ ਕਾਰਜ ਦੇਖੇ ਆ। ਬਲਕਿ ਮਾਮੇ ਦੀ ਲੋੜ ਹੁੰਦੀ ਉਹ ਟਾਈਮ, ਉਹ ਟਾਈਮ ਮੈਂ ਉੱਥੇ ਆਪਣੇ ਥੱਲੇ ਆਪਣੇ ਫਰਸ਼ ਆਪਣੇ ਬੈਠ ਕੇ ਕਾਰਪੇਟ ਤੇ ਸਿਰ ਤੇ ਰੁਮਾਲ ਬੰਨ੍ਹ ਕੇ ਵੀਡੀਓ ਕਾਲ ਤੇ ਮੈਂ ਉਹਨਾਂ ਦੇ ਆਨੰਦ ਕਾਰਜ ਦੇਖੇ ਆ। ਤੇ ਮੇਰੇ ਚਾਚਾ ਜੀ ਦੀ, ਹੋਰ ਤਾਈ ਜੀ, ਕਿੰਨੇ ਜੀਆਂ ਦੀ ਡੈਥ ਹੋਈ ਆ, ਜਿਹੜਾ ਉਹਨਾਂ ਦਾ ਸੰਸਕਾਰ ਆ, ਉਹ ਮੈਂ ਸਿਰਫ ਇੱਕ ਵੀਡੀਓ ਕਾਲ ਤੇ ਦੇਖਿਆ। ਉਹ ਦੁੱਖ ਮੈਨੂੰ ਪਤਾ, ਮੈਂ ਉਹ ਬੰਦਿਆਂ ਦੇ ਦੁੱਖਾਂ ਨੂੰ ਸਮਝਦਾ ਇਹ ਗੱਲ ਨੂੰ। ਪਰ ਉਹ ਬੰਦੇ, ਚਲੋ ਮੇਰੇ ਕੋਲ ਤਾਂ ਆਪਣਾ ਪਾਸਪੋਰਟ ਆ, ਮੈਂ ਆਪਣੇ ਵਰਕ ਪਰਮਿਟ ਤੇ ਸੀਗਾ, ਠੀਕ ਆ, ਵੀ ਖਤਮ ਹੋਇਆ, ਦਿਲ ਕਰਿਆ ਵੀ ਚਲੋ ਚੱਲੀਏ ਪੰਜਾਬ ਨੂੰ, ਆ ਗਏ। ਪਰ ਉਹ ਬੰਦੇ ਨਾ ਉੱਧਰ ਦੇ ਆ ਨਾ ਇੱਧਰ ਦੇ ਆ, ਠੀਕ ਹੈ ਨਾ।
ਪਛਤਾਵਾ ਨਹੀਂ ਹੋ ਰਿਹਾ ਵੀ ਮੈਂ ਇੰਨਾ ਵਧੀਆ ਮੁਲਕ ਛੱਡ ਕੇ ਇੱਥੇ ਆ ਗਿਆ? ਹੋਰ ਕਿਸੇ ਮੁਲਕ ਜਾਣ ਦੀ ਤਾਂ ਨਹੀਂ ਪਲਾਨ ਕੀਤੀ ਹੋਈ ਵੀ ਚਲੋ ਜੀ ਉੱਥੇ ਨਹੀਂ ਬਣਿਆ ਤਾਂ ਇੱਧਰ ਚੱਲ ਜਾਂਗੇ, ਕਿ ਹੁਣ ਬਸ ਇੱਥੇ ਆਪਣੀ ਮਾਂ ਪੰਜਾਬ ਦੇ ਵਿੱਚ ਆਪਣੇ ਮਾਂ-ਬਾਪ ਦੇ ਕੋਲ ਇਸੇ ਧਰਤੀ ਤੇ ਰਹਿਣ ਦੇ ਬਾਰੇ ਸੋਚਿਆ?
ਹਾਂਜੀ, ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਜਦੋਂ ਆ ਮੇਰਾ ਲਾਸਟ ਟਾਈਮ ਵਰਕ ਪਰਮਿਟ ਹੋਣਾ ਸੀ ਨਾ, ਤੇ ਮੈਂ ਘਰਦਿਆਂ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਵੀ ਮੇਰਾ ਹੋ ਗਿਆ ਕੁਛ ਠੀਕ ਆ, ਨਹੀਂ ਹੋਇਆ ਤਾਂ ਮੈਂ ਪੰਜਾਬ ਆ ਜਾਣਾ, ਪਰ ਮੇਰੀ ਇੱਕ ਇਹੀ ਸ਼ਰਤ ਆ ਵੀ ਮੈਂ ਪੰਜਾਬ ਦੇ ਵਿੱਚ ਰਹੂੰਗਾ। ਤੇ ਜਦੋਂ ਅਗਰ ਮੈਨੂੰ ਕੋਈ ਬਾਹਰ ਦਾ ਟੂਰ ਮਿਲਦਾ, ਠੀਕ ਹੈ, ਸਾਡਾ ਕੰਮ ਆ, ਹਾਂਜੀ ਹਾਂ, ਮੈਂ ਜਾਊਂਗਾ, ਪ੍ਰੋਗਰਾਮ ਕਰਕੇ ਵਾਪਸ ਆਊਂਗਾ।
ਕੰਮ ਕਰਨ ਜਾ ਸਕਦੇ,
ਇਹ ਨਹੀਂ ਹੈਗਾ ਵੀ ਉੱਥੇ ਮੈਂ ਦੋ ਸਾਲ ਲਈ ਖੜ ਗਿਆ, ਤਿੰਨ ਸਾਲ ਲਈ ਖੜ ਗਿਆ, ਮੈਂ ਕਿਹਾ ਇਹਦੇ ਲਈ ਆਪਣੇ ਹੱਥ ਖੜੇ ਪੰਜਾਬ ਆਪਣਾ ਘਰ।
ਯਾਨੀ ਰਹਿਣਾ ਇੱਥੇ ਹੈ। ਸੋ ਖੁਸ਼ ਹੈ?
ਹੈਂ ਹਾਂ ਪੂਰੇ।
ਖੁਸ਼ ਹੈ? ਪਰਿਵਾਰ ਮਾਪੇ ਵੀ ਜਮਾਂ ਖੁਸ਼ ਹੈ?
ਮੈਂ ਤੁਹਾਨੂੰ ਦੱਸਦਾ, ਮੇਰੀ ਮਾਂ ਡੈਡੀ ਇੰਨੇ ਖੁਸ਼ ਆ, ਲੈ ਵੀ ਆ ਗਿਆ ਸਾਡੇ ਵਾਲਾ, ਤੇ ਮੇਰੇ ਭਤੀਜੇ ਭਤੀਜੀਆਂ, ਮੇਰੀ ਫੈਮਿਲੀ, ਮੇਰੀਆਂ ਭੈਣਾਂ।
ਹੂੰ।
ਮੇਰੇ ਹੁਣ ਤੁਹਾਨੂੰ ਦੱਸਦਾ, ਮੈਂ ਰਾਤੀ ਘਰੇ ਆਇਆ, ਮੇਰੇ ਘਰ ਹੁਣ ਵੀ ਰੌਣਕ ਮੇਲਾ ਲੱਗਿਆ ਪਿਆ।
ਤੇ ਜਿਹੜੇ CANADA ਦੇ ਵਿੱਚ ਇੰਨੇ ਆਪਣੇ ਚਾਹਣ ਵਾਲੇ ਆਪਣੇ ਫੈਨਸ ਜਾਂ ਤੁਹਾਡੇ ਦੋਸਤ ਮਿੱਤਰ ਜਾਂ ਪਰਿਵਾਰਾਂ ਨਾਲ ਸਾਂਝ ਸੀ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ?
ਉਹਨਾਂ ਦਾ ਚੱਕਰ ਇਹ ਆ ਵੀ ਭਰਾਵੋ ਵੀ ਪਰਮਾਤਮਾ ਨੇ ਚਾਹਿਆ ਤਾਂ ਫੇਰ ਦੁਬਾਰਾ ਆਊਂਗਾ। ਗੱਲ ਹੁੰਦੀ ਅੰਜਲ ਦੀ, ਕਹਿੰਦੇ ਜਿਵੇਂ ਗੁਰਬਾਣੀ 'ਚ ਲਿਖਿਆ ਵੀ ਜਹਾਂ ਦਾਣੇ ਤਹਾਂ ਖਾਣੇ, ਕਿਸਮਤ ਚਾਹਿਆ ਤਾਂ ਜ਼ਰੂਰ ਆਵਾਂਗੇ, ਨਹੀਂ ਫਿਰ ਕੋਈ ਗੱਲ ਨਹੀਂ, ਇੱਕ ਮੈਸੇਜ ਕਰ ਦਿਓ, ਤੁਹਾਨੂੰ ਮੈਂ ਆਪਣਾ ਨੰਬਰ ਇੱਥੇ ਵਾਲਾ ਸ਼ੇਅਰ ਕਰੂੰਗਾ। ਮੈਂ ਜੇ ਲੱਤਾ ਨਹੀਂ ਹੈਗਾ ਇੱਥੇ, ਇੱਕ ਪੰਗਾ ਇਹ ਆ ਵੀ ਉਹ ਸਾਰਾ ਕੀ ਹੁੰਦਾ ਉਹ ਆਧਾਰ ਕਾਰਡ, ਆਧਾਰ ਕਾਰਡ ਨਵਾਂ ਕਰਾਉਣਾ ਪੈਂਦਾ। ਤੇ ਮੈਂ ਇੰਸਟਾਗ੍ਰਾਮ ਤੇ ਆਪਣਾ ਨੰਬਰ ਛੱਡੂੰਗਾ, ਪਰ ਮੈਨੂੰ ਇੰਸਟਾਗ੍ਰਾਮ ਮੇਰਾ ਰਾਣਾ ਲਾਈਵ ਬੋਲੀਆਂ ਇੰਸਟਾਗ੍ਰਾਮ ਪੇਜ ਆ, ਤੁਸੀਂ ਉੱਥੇ ਜਦੋਂ ਮਰਜ਼ੀ ਮੈਨੂੰ ਮੈਸੇਜ ਕਰਿਓ। ਜੇ ਤੁਸੀਂ ਕਹੋਗੇ ਮੈਂ ਦਿੱਲੀ ਤੋਂ ਵੀ ਚੱਕ ਕੇ ਲਿਆਉਂਗਾ, ਇਹ ਉਹਨਾਂ ਲਈ ਪੂਰਾ ਹੋਊਗਾ।
ਕਿਆ ਬਾਤ ਹੈ। ਚਲੋ ਸਾਡੇ ਆਉਣ ਲਈ ਇੱਕ ਹੋਰ ਸਾਡੇ ਭਰਾ ਦਾ ਘਰ ਖੁੱਲ ਗਿਆ। ਸੋ ਜਦੋਂ ਅਸੀਂ ਪੰਜਾਬ ਆਇਆ ਕਰਾਂਗੇ ਤੇ ਜਿਹੜਾ ਵੀ ਤੁਹਾਡਾ ਕੰਮ ਕਾਰ ਤੁਸੀਂ ਸ਼ੁਰੂ ਕਰੋਗੇ, ਅਸੀਂ ਉੱਥੇ ਜ਼ਰੂਰ ਆਵਾਂਗੇ ਤੁਹਾਨੂੰ ਮਿਲਣ ਦੇ ਲਈ।
ਹਾਂਜੀ ਹਾਂ ਭਰਾ, thank you ਭੈਣੇ, ਧੰਨਵਾਦ ਤੁਹਾਡਾ ਬਹੁਤ ਬਹੁਤ।
ਸੋ Thank you very much ਆਪਣਾ ਟਾਈਮ ਦਿੱਤਾ, ਔਰ ਅਸੀਂ ਤੁਹਾਨੂੰ ਬਹੁਤ ਸਾਰੀਆਂ ਬੈਸਟ ਵਿਸ਼ੇਸ ਦਿੰਦੇ ਹਾਂ, ਜ਼ਿੰਦਗੀ 'ਚ ਅੱਗੇ ਵਧੋ। ਸੋ thank ਯੂ ਜੀ।
ਹਾਂਜੀ ਹਾਂਜੀ ਜ਼ਰੂਰ, ਧੰਨਵਾਦ ਬਹੁਤ ਤੁਹਾਡਾ, ਬਹੁਤ ਬਹੁਤ ਧੰਨਵਾਦ ਆ। ਤੁਸੀਂ ਇੱਥੇ ਵੀ ਜਿਵੇਂ ਆਪਣੀ ਗੱਲ ਉੱਥੇ Interview ਦੀ ਹੋਈ ਸੀਗੀ, ਤੇ ਫਿਰ ਇੱਥੇ ਕਹਿੰਦੇ ਚੱਲ ਰਾਣੇ ਕੋਈ ਨਾ, ਇੱਥੇ ਆ ਜਾ ਹੁਣ। ਤੇ ਹਾਂਜੀ ਹਾਂ, ਤੇ ਜਿੰਨੇ ਟੀਮ ਤੁਹਾਡੀ ਆਹ ਕਰ ਰਹੀ ਹੈ Interview, ਸਾਰਾ ਬਹੁਤ thanks ਆ, ਠੀਕ ਹੈ, ਕਿਉਂਕਿ ਇੱਕ ਤੋਂ ਲੈ ਕੇ, ਕਿਉਂਕਿ ਇੱਕ ਬੰਦੇ ਨਾਲ ਟੀਮ ਨਹੀਂ ਹੁੰਦੀ, ਸਾਰੇ ਜਣਿਆਂ ਨਾਲ ਟੀਮ ਹੁੰਦੀ ਆ।
thank you ਜੀ, thank you very much, thank you ਜੀ।
ਤੇ ਬਹੁਤ ਵਧੀਆ ਲੱਗਿਆ।
Thank you, thank you Rane, thank you very much.
ਸਤਿ ਸ਼੍ਰੀ ਅਕਾਲ।
ਸੋ ਬਿਲਕੁਲ ਜੀ, ਇਹ ਸਨ ਮੇਰੇ ਨਾਲ ਰਾਣਾ ਢੋਲੀ। ਤੁਸੀਂ ਇਹਨਾਂ ਨੂੰ CANADA ਦੀ ਧਰਤੀ ਤੇ ਦੇਖਿਆ, ਇਹਨਾਂ ਦੀਆਂ ਬੋਲੀਆਂ ਸੁਣੀਆਂ, ਪ੍ਰੋਗਰਾਮਾਂ ਦੇ ਵਿੱਚ ਇਹਨਾਂ ਨੂੰ ਦੇਖਿਆ dhol ਵਜਾਉਂਦਿਆਂ, ਤੁਹਾਨੂੰ ਇਹਨਾਂ ਦੀ dhol ਦੀ ਬੀਟ ਤੇ ਤੁਹਾਨੂੰ ਭੰਗੜਾ ਪਾਉਂਦੇ ਆ ਅਸੀਂ ਦੇਖਿਆ। ਪੰਜਾਬ ਦੀ ਧਰਤੀ ਤੇ ਪਰਮਾਨੈਂਟ ਆ ਗਏ ਆ। ਸੋ ਹੁਣ ਜਦੋਂ ਵੀ ਕਿਤੇ ਪੰਜਾਬ ਆਏ, ਕੋਈ ਪ੍ਰੋਗਰਾਮ ਹੋਇਆ ਤੇ ਰਾਣੇ ਨੂੰ ਫਿਰ ਯਾਦ ਕਰ ਲਿਓ। ਹੁਣ ਰਾਣਾ ਢੋਲੀ ਬਣ ਕੇ ਗਿਆ ਸੀ, ਸਿੰਗਰ ਬਣ ਕੇ ਆ ਗਿਆ। ਅਗਲੀ ਵਾਰ ਫਿਰ ਕਿਸੇ ਹੋਰ ਸ਼ਖਸੀਅਤ ਦੇ ਨਾਲ ਰੂਬਰੂ ਹੋਵਾਂਗੀ। ਤੁਸੀਂ ਰੱਖਿਓ ਖਿਆਲ, ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।